ਉਹ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Mr PENDU JODI ਤੇ ਤੁਹਾਡਾ ਸਵਾਗਤ ਹੈਗਾ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲੋ ਜੀ, ਆਪਾਂ ਨੇ ਜਾਣਾਗਾ ਪਿੰਡ, ਉੱਥੇ ਬੇਟੇ ਦਾ ਬਰਥਡੇ ਹੈਗਾ, ਫਰੈਂਡ ਦੇ ਮੁੰਡੇ ਦਾ ਗਾ। ਭੈਣ ਵੀ ਹੈਗੀ, ਵੈਸੇ ਭੈਣਾਂ ਨਾਲੋਂ ਜ਼ਿਆਦਾ ਪਿਆਰ ਕਰਦੀ ਹੈਗੀ ਮੈਨੂੰ, ਜ਼ਿਆਦਾ ਚਾਹੁੰਦੀ ਹੈਗੀ ਉਹ। ਉਹਨਾਂ ਦੇ ਬੇਟੇ ਦਾ ਬਰਥਡੇ ਆ, ਉਹਨਾਂ ਨੇ ਫੋਨ ਕਰਿਆ ਸੀ ਵੀ ਤੁਸੀਂ ਬਰਥਡੇ ਤੇ ਆ ਜਿਓ 5:30 ਵਜੇ। ਵੈਸੇ ਮੈਨੇ ਸਰ ਜੀ ਨੂੰ ਫੋਨ ਕਰਿਆ ਸੀਗਾ, ਸਰ ਜੀ ਕਹਿੰਦੇ ਮੈਨੂੰ ਹਜੇ 10 ਕੁ ਮਿੰਟ ਲੱਗਣਗੇ। ਵੈਸੇ ਜਦੋਂ ਅਸੀਂ ਜਾਣਾ ਹੁੰਦਾ ਨਾ, ਕਸਟਮਰ ਵੀ ਉਦੋਂ ਹੀ ਆਉਂਦੇ ਹੁੰਦੇ ਆ। ਊਂ ਭਾਵੇਂ ਅਸੀਂ ਘੰਟਾ ਅੱਧਾ ਘੰਟਾ ਫਰੀ ਬੈਠੇ ਰਹੀਏ, ਜਦੋਂ ਐਟੋ ਟਾਈਮ ਜਾਣਾ ਹੋਵੇ ਐਟੋ ਟਾਈਮ ਹੀ ਕਹਿ ਦਿੰਦੇ ਵੀ ਸਾਨੂੰ ਤਾਂ ਸਰਵਿਸ ਦੇ ਕੇ ਜਾਇਓ, ਸਾਡਾ ਕੰਮ ਕਰਕੇ ਜਾਇਓ। ਹੁਣ ਕੋਈ ਕਸਟਮਰ ਲੌਂਗੋਵਾਲ ਤੋਂ ਆ ਰਹੇ ਸੀਗੇ, ਉਹਨਾਂ ਤੇ ਪੈਚ ਲਾਣਾ ਸੀਗੇ, ਕਹਿੰਦੇ 15-20 ਕੁ ਮਿੰਟ ਲੱਗਣਗੇ ਪੈਚ ਲਾਉਣ ਤੇ, ਅਸੀਂ ਆ ਰਹੇ ਆਂਗੇ। ਫਿਲਹਾਲ ਅਸੀਂ ਮੇਰੇ ਖਿਆਲ ਥੋੜ੍ਹਾ ਜਿਹਾ ਲੇਟ ਤਾਂ ਹੋ ਜਾਂਗੇ, ਉਹਨਾਂ ਨੇ 5:30 ਦਾ ਟਾਈਮ ਦਿੱਤਾ ਸੀਗਾ। ਹੁਣ ਦੇਖਦੇ ਆਂਗੇ ਅੱਗੇ ਕਿੰਨਾ ਕੁ ਟਾਈਮ ਲਾਉਂਦੇ ਨੇ ਸਾਰਾ ਆਉਣ ਤੇ।
ਗਲੀ ਚ ਜਾ ਰਹੇ ਹਾਂ ਕੰਮ
ਲਓ ਜੀ, ਆਪਾਂ ਚੱਲ ਪਏ ਪਿੰਡ ਬਖਸ਼ੀਵਾਲ ਨੂੰ।
ਹਾਂ।
ਸਰ ਸਾਡੇ ਬਹੁਤ ਲੇਟ ਹੋ ਗਏ।
ਉਹ ਯਾਰ ਕੀ ਕਰਾਂ ਹੁਣ, ਕਲਾਇੰਟ ਤਾਂ ਬੈਠੇ ਨੇ, ਹੁਣ ਉਹਨਾਂ ਦਾ ਵੀ ਕੰਮ ਕਰਨਾ ਵਿਚਾਰਿਆਂ ਦਾ, ਦੂਰੋਂ ਆਏ ਨੇ।
ਪਰ ਤੁਸੀਂ ਕਹਿ ਦੋ ਨਾ ਵੀ ਮੈਨੂੰ ਘੰਟਾ ਲੱਗੂ, ਕਿਉਂ ਤੁਸੀਂ ਮੈਨੂੰ ਲਾਰੇ ਚਲਾਈ ਜਾਂਦੇ ਵੀ 10 ਮਿੰਟ ਲੱਗਣਗੇ, 15 ਮਿੰਟ ਲੱਗਣਗੇ, ਮੈਂ ਚੱਲ ਪਿਆ।
ਉਹ ਯਾਰ ਫਿਰ ਮੈਨੂੰ ਤਾਂ ਕਹਿਣਾ ਹੀ ਪਊਗਾ ਵੀ ਕਿਤੇ ਮੈਡਮ ਗੁੱਸੇ ਨਾ ਹੋ ਜੇ ਬਸ।
ਆਏਂ ਕਿਵੇਂ ਕਹਿਣਾ ਪਊਗਾ?
ਉਹ
ਲਓ, ਮੇਰਾ ਤਾਂ ਪਾਰਾ ਵੱਧ ਜਾਂਦਾ ਗਾ ਫਿਰ। ਤੁਸੀਂ ਵੀ ਦੱਸ ਦਿਓ ਮੈਨੂੰ ਕਿਹਦਾ ਕਿਹਦਾ ਪਾਰਾ ਵੱਧਦਾ ਗਾ ਜ਼ਿਆਦਾ।
ਯਾਰ ਹਾਂ,
ਮੇਰਾ ਬਾਹਲਾ ਪਾਰਾ ਵੱਧਦਾ ਗਾ, ਕੰਟਰੋਲ ਤੋਂ ਬਾਹਰ ਹੋ ਜਾਣੀ ਆ ਫਿਰ।
ਪਰ ਫਿਰ
ਫਿਰ ਮੈਨੂੰ ਗੁੱਸਾ ਵੀ ਚੜ੍ਹ, ਫਿਰ ਮੈਂ ਐਂ ਵੀ ਫੋਨ ਵੀ ਕਰਨ ਲੱਗੀ ਸੀ ਉਹਨਾਂ ਨੂੰ ਵੀ ਤੁਸੀਂ ਕੱਟ ਲਓ ਕੇਕ, ਅਸੀਂ ਆਉਂਦੇ ਨਹੀਂ ਹੈਗੇ।
ਮੈਂ ਤਾਂ ਨਾ ਨਾ, ਫਿਰ ਹੁਣ ਤੁਹਾਨੂੰ ਐਂ ਲੱਗਦਾ ਸੀ ਨਾ ਵੀ ਮੈਂ ਕੁਛ ਮਾਰਾਂ।
ਪਤਾ ਕੀ ਹੈ, ਮੈਂ 5 ਵਜੇ ਦਾ ਟਾਈਮ, 5 ਵਜੇ ਦਾ ਕਹਿਣ ਲੱਗ ਰਹੇ ਸੀਗੇ ਵੀ ਜਾਣਾਗਾ ਜਾਣਾਗਾ ਜਾਣਾਗਾ।
ਹਾਂ,
ਟਾਈਮ ਪਤਾ ਕਿੰਨਾ ਹੋ ਗਿਆ? 6 ਵੱਜ ਗਏ।
ਉਹ ਯਾਰ ਫਿਰ ਕਲਾਇੰਟ ਤਾਂ ਦੂਰੋਂ ਆਏ ਹੋਏ ਸੀ ਨਾ, ਫਿਰ ਇਸ ਕਰਕੇ ਸਾਰਾ ਦੇਖਣਾ ਪੈਂਦਾ।
ਆਈ ਜਾਂਦੇ ਕਲਾਇੰਟ ਨੂੰ ਤੁਸੀਂ ਤਾਂ ਜਦੋਂ ਮੈਨੇ ਕਿਤੇ ਜਾਣਾ ਹੁੰਦਾ ਇਉਂ ਕਰਿਆ ਕਰਦੇ ਹੋ,
ਯਾਰ ਫਿਰ ਹੁਣ ਥੋੜਾ ਮੋਟਾ ਦੇਖਣਾ ਪੈਂਦਾ।
ਕਲਾਇੰਟ ਨੂੰ ਕਿਆ ਹੀ ਕਰ ਦਿਓਗੇ। ਜਦੋਂ ਵੈਸੇ ਸਾਨੂੰ ਕਿਤੇ ਵੀ ਜਾਣਾ ਹੋਵੇ, ਅਸੀਂ ਕਿਸੇ ਦੇ ਸਹੀ ਟਾਈਮ ਤੇ ਨਹੀਂ ਪਹੁੰਚਦੇ ਹੈਗੇ, ਘੰਟਾ ਡੇਢ ਘੰਟਾ ਲੇਟ ਹੀ ਜਾਂਦੇ ਹੁੰਦੇ ਹੈਗੇ।
ਉਹ ਉਹ ਯਾਰ ਹੋਰ ਯਾਰ
ਕੋਈ ਵੀ ਰਿਸ਼ਤੇਦਾਰ ਆ ਜਾਓ, ਰਿਸ਼ਤੇਦਾਰੀ 'ਚ ਜਾਣਾ ਹੋਵੇ, ਲੋਕਲ ਜਾਣਾ ਹੋਵੇ, ਪਿੰਡ ਜਾਣਾ ਹੋਵੇ, ਉਹ ਭਾਵੇਂ ਅਸੀਂ ਘੰਟਾ ਅੱਧਾ ਘੰਟਾ ਫ੍ਰੀ ਬੈਠੇ ਰਹੀਏ, ਕਸਟਮਰ ਉਦੀ ਆ ਜਾਂਦਾ ਹੈਗਾ ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹਨਾਂ ਨੇ ਜਾਣਾ ਗਾ।
ਹੋਰ ਯਾਰ ਨਾ ਪਹੁੰਚ ਜੇ ਬੜਾ ਬੜ ਬੜ ਲੈ ਜਾ ਕੇ।
ਵੀ ਛੇਤੀ ਪਹੁੰਚ ਜਾਓ। ਜਦੋਂ ਬਾਗੇ ਵੀ ਉਹਨਾਂ ਨੇ ਘੰਟਾ ਫਿਰ ਮੁੜਨਾ ਨਹੀਂ ਹੈਗਾ।
ਕਲਾਇੰਟ ਦਾ ਤੇ ਮੌਤ ਦਾ ਕੁਝ ਨਹੀਂ ਪਤਾ ਕਦੋਂ ਆ ਜੇ।
ਪਤਾ ਕੀ ਹੈ, ਫਿਰ ਰਿਸ਼ਤੇਦਾਰੀ ਭੈਣ ਭਾਈਆਂ ਦੇ ਵੀ ਜ਼ਰੂਰੀ ਆ। ਕਸਟਮਰ ਤਾਂ ਦੁਬਾਰਾ ਵੀ ਆ ਜਾਊਗਾ, ਉਹ ਤਾਂ ਜਨਮ ਦਿਨ ਸਾਲ ਤੋਂ ਆਊਗਾ ਦੁਬਾਰਾ।
ਹਾਂ, ਇਹ ਤਾਂ ਗੱਲ ਹੈ।
ਇਹ ਤਾਂ ਨਹੀਂ ਹੈਗਾ ਕਿ ਵੀ ਡੇਲੀ ਅਗਲਾ ਕੇਕ ਕੱਟ ਲੈਂਦਾ ਗਾ, ਇੰਨੇ ਪਿਆਰ ਨਾਲ ਬੁਲਾਉਂਦਾ ਗਾ ਅਗਲਾ।
ਸਹੀ ਹੈ, ਸਹੀ ਹੈ। ਉਹ ਯਾਰ ਫਿਰ ਕੀ ਕਰੀਏ, ਆਪਣੀ ਜੂਨ ਹੀ ਇਹੋ ਜਿਹੀ ਹੈ, ਆਪਾਂ ਜਾ ਨਹੀਂ ਸਕਦੇ ਜਲਦੀ ਜਲਦੀ।
ਮੈਂ ਤਾਂ ਬਸ ਨਾ ਸਾਲ ਦੋ ਕੁ ਸਾਲ ਹੀ ਕੰਮ ਕਰੂੰਗੀ, ਜ਼ਿਆਦਾ ਕੰਮ ਨਹੀਂ ਕਰਦੀ ਹੈਗੀ। ਬਸ ਅਕੈਡਮੀ ਤੇ ਛੱਡ ਦੂੰਗੀ ਮੈਂ ਕੰਮ, ਸਾਰੇ ਰਿਸ਼ਤੇਦਾਰੀਆਂ
ਹਾਂ, ਕਿਵੇਂ ਐਂ ਕਿਵੇਂ ਗੱਲ ਬਣੂ?
ਭੈਣ ਭਾਈ ਸਾਰੇ ਰਹਿ ਜਾਂਦੇ ਨੇ ਮਿਲਣ ਬਣੀਓ।
ਐਂ ਕਿਵੇਂ ਗੱਲ ਬਣੂਗੀ?
ਫਿਰ ਮੈਂ ਛੱਡ ਦੂੰਗੀ ਬਸ, ਮੈਂ ਤਾਂ ਹੁਣ ਘੁੰਮ ਘਮਈਏ ਤੇ ਹੀ ਰਹੂੰਗੀ, ਬਹੁਤਾ ਇੰਨਾ ਕੰਮ ਕਰ ਲਿਆ।
ਲੈ ਤੇਲ ਦੇਖ ਲੈ, ਤੇਲ ਜਮਾ ਘੱਟ ਆ ਹੁਣ।
ਹੁਣ ਫਿਰ ਕਿੱਥੋਂ ਪਵਾਉਂਗੇ ਤੇਲ?
ਪਵਾਉਣ ਆਹ ਦੇਖ, ਹੁਣ ਪੈਟਰੋਲ ਪੰਪ ਤੇ ਤਾਂ ਆ ਗਏ।
ਇੱਥੇ ਨਾ ਕਿਤੇ ਰਸਤੇ 'ਚ ਸਕੂਟਰੀ ਖੜਾ ਲਿਓ, ਹੁਣ ਤੇਲ ਪਵਾਉਣ ਲੱਗ ਜਾਓਗੇ ਤੁਸੀਂ। ਟਾਈਮ ਤੋਂ ਟਾਈਮ, ਟਾਈਮ ਤੋਂ ਟਾਈਮ, ਕੰਮ ਚੋਂ ਕੰਮ।
ਆ ਚੱਕ, ਆ ਚੱਕ।
ਚੱਲ ਪੈਟਰੋਲ ਪੰਪ ਲਵੀ ਆ ਗਿਆ, ਛੇਤੀ ਪੈ ਜਾਊਗਾ ਤੇਲ।
ਕਿੱਧਰ ਆਈ? ਉਧਰ ਕਿੱਧਰ?
ਲੋ ਜੀ, ਸਰ ਪਵਾ ਰਹੇ ਨੇ ਆਪਣਾ ਤੇਲ ਸਕੂਟੀ ਦੇ ਵਿੱਚ।
ਇਹ ਤਾਂ ਗੱਲ ਹੀ ਨਹੀਂ ਬਣਦੀ।
ਹੁਣ ਸਕੂਟੀ 'ਚ ਤੇਲ ਵੀ ਦੇਖੋ ਖਤਮ ਹੋ ਗਿਆ। ਜਾਂਦੇ ਜਾਂਦੇ ਪੈਸੇ ਕਰਨਗੇ ਸਕੈਨ। ਕਿੰਨੇ ਦਾ ਪਵਾ ਰਹੇ ਹੋ?
300 ਦਾ ਜੀ।
ਕਿੰਨੇ ਦਿਨ ਚੱਲਦਾ 300 ਦਾ ਤੇਲ ਪਵਾ ਕੇ?
ਕਿੰਨਾ ਪਊ?
पेटीएम पर 300 रुपए प्राप्त हुए।
ਹਾਂ, ਪੈਸੇ ਆ ਗਏ, ਚੈੱਕ ਕਰ ਲਓ।
3 ਲੀਟਰ, 3 ਲੀਟਰ ਪਿਆ ਹੈਗਾ ਜੀ।
ਹਾਂ, ਦੱਸਿਓ ਨਾ ਕਿਸੇ ਨੂੰ।
2 ਦਿਨ ਹੀ ਚਲਾਉਂਗੇ ਇਹਦਾ ਮਤਲਬ।
ਇਹ ਤਾਂ ਹੈਗਾ। Thank you ਵੀਰੇ।
ਲੋ ਜੀ, ਤੇਲ ਪਵਾ ਲਿਆ, ਚੱਲ ਪਏ ਹੁਣ। ਬਕਸੀ ਵਾਲੇ ਨਹੀਂ ਪਤਾ ਹੈਗਾ ਵੀ ਕਿੰਨੇ ਮਿੰਟਾਂ ਚ ਪਹੁੰਚਾਣਗੇ। ਦੱਸਿਓ ਕਿੰਨੇ ਮਿੰਟਾਂ ਚ ਪਹੁੰਚਾਉਂਗੇ ਬਕਸੀ ਵਾਲੇ?
ਹੋ ਗਿਆ, ਆਪਾਂ ਪਹੁੰਚ ਜਾਂਗੇ।
ਤੁਸੀਂ ਨਾ ਸਕੂਟਰੀ ਮੈਨੂੰ ਦੇ ਦਿਆ ਕਰੋ।
ਉਹ ਯਾਰ, ਮੈਂ ਕਿੰਨੀ ਵਾਰੀ ਤਾਂ ਕਿਹਾ ਵੀ ਆਪਦਾ ਕੰਮ ਆਪ ਕਰਿਆ ਕਰੋ।
ਆਹੋ, ਸਕੂਟੀ ਕਿੱਥੇ ਫੜਾਉਣਗੇ ਜੇ ਤੁਸੀਂ ਹਾਂ ਕਰਦੇ ਨੇ? ਮੁੰਡਾ ਨਹੀਂ ਤੁਹਾਡਾ ਹਾਂ ਕਰਨ ਦਿੰਦਾ ਹੈਗਾ।
ਯਾਰ, ਹੁਣ ਉਹਦਾ ਵੀ ਤਾਂ
ਚੱਕਣੀ ਨਹੀਂ ਹੈਗੀ ਸਕੂਟਰੀ, ਚੱਕਣੀ ਨਹੀਂ ਹੈਗੀ। ਲੈ ਦੱਸ ਕੀ ਕਰਾਂ?
ਉਹ ਉਹਨੂੰ ਡਰ ਹੈ ਵੀ ਕੱਲੀ ਕੱਲੀ ਮਾਂ ਮੇਰੀ।
ਕੱਲੀਆਂ ਕੱਲੀਆਂ ਹੁੰਦੀਆਂ ਨੇ ਮਾਵਾਂ, ਦੋ ਦੋ ਕਿਹਦੇ ਨੇਗੀਆਂ? Thank you. ਦੱਸ ਲੈ ਤੁਸੀਂ, ਮੈਨੂੰ ਲੱਗਦਾ ਅੱਜ ਹੁਣ ਤਾਂ ਬਸ ਮੈਨੂੰ ਲੱਗਦਾ ਮੈਂ ਗੱਡੀ ਵੀ ਸਿੱਖ ਲਈ, ਤੁਸੀਂ ਮੈਨੂੰ ਲੱਗਦਾ ਗੱਡੀ ਵੀ ਨਹੀਂ ਫੜਾਣੀ ਹੈਗੀ ਜਾਂ ਸਕੂਟਰੀ ਨਹੀਂ, ਸਕੂਟੀ ਨਹੀਂ ਫੜਾਉਂਦੇ ਹੈਗੇ ਜਦੋਂ ਤੁਸੀਂ ਮੈਨੂੰ।
ਪੰਜਾਬ ਓਏ ਗੱਡੀ ਗੱਡੀ ਦਾ ਪਤਾ ਕੀ ਹੈ ਗੱਲ?
ਕੀ ਗੱਲ ਆ?
ਗੱਡੀ ਦਾ ਗੱਲ, ਗੱਡੀ 'ਚ ਸੇਫ ਤਾਂ ਹੈਗਾ ਬੰਦਾ।
ਲੈ ਸੇਫ ਸੇਫ ਦੇਖ ਲਿਓ, ਭਾਵੇਂ ਮੂਹਰੇ ਕਿਧਰੇ ਜੜੀ ਜਾਵੇ, ਬੱਚੇ ਕਿਸੇ ਵਿੱਚ ਮਰਜੀ, ਬਸ ਇੱਕ ਐਂ ਦੇਖ ਲਿਓ ਵੀ ਚਾਰੇ ਪਾਸੇ ਸੇਫ ਆ, ਵਿੱਚ ਬੈਠਿਆ ਬੰਦਾ ਸੇਫ ਹੈ ਗੱਡੀ 'ਚ।
ਉਹ ਫੇਰ ਵੀ ਫਰਕ ਤਾਂ ਆਏਗਾ, ਸਕੂਟਰੀ ਵਿੱਚ ਵੱਜੂ ਅਗਲਾ 100।
ਨਹੀਂ, ਸਕੂਟਰੀ ਵੱਜੇਗੀ ਤਾਂ ਮੇਰੇ ਖਿਆਲ 'ਚ ਬੰਦਾ ਥੋੜਾ ਘਣਾ ਬਚ ਹੀ ਜਾਊਗਾ।
ਸਹੀ ਗੱਲ ਆ।
ਜੇ ਗੱਡੀ ਵੱਜੀ।
ਹੁਣ ਉਹ ਉਡੀਕ ਰਹੇ ਨੇ ਆਪਣੇ।
ਹੋਰ ਪੂਰੀ ਵੇਟ ਕਰ ਰਹੇ ਨੇ ਤਾਂ ਕਹਿੰਦੇ ਸਾਡੇ ਇੰਨੀ ਸੁਸਰੀ ਆ ਜਾਂਦੀ ਹੈਗੀ, ਪਤਾ ਨਹੀਂ ਕਿੱਧਰੋਂ ਆ ਰਹੀ ਹੈ, ਕਹਿੰਦੇ ਸੁਸਰੀ ਸਾਡੇ।
ਇਹ ਤਾਂ ਫਿਰ ਹੁਣ ਜੀਰੀਆਂ ਵੱਢਣ ਦਾ ਟਾਈਮ ਹੋ ਰਿਹਾ ਨਾ।
ਹੁਣ ਜਦੋਂ ਆਪਾਂ ਵਾਪਸ ਆਵਾਂਗੇ, ਆ ਮਛਰੀ ਜੀ ਵੀ ਬਹੁਤ ਹੋ ਰਹੀ ਹੈਗੀ।
ਆ ਤੁਸੀਂ ਚੁੰਨੀ ਲੈ ਲਿਓ, ਮੈਂ ਐਨਕਾਂ ਤਾਂ ਲਾਈ ਰੱਖੀਆਂ ਨੇ।
ਆਹ ਦੇਖ ਲਓ ਗੱਡੀ ਕਿਵੇਂ ਧੂੰਆਂ ਕੱਢ ਰਹੀ ਹੈ।
ਆਹ ਦੇਖਦੇ ਤੇ ਕਿਵੇਂ ਆ ਜੂ ਮਸਰੀ?
ਕੀ ਕਹਿੰਦੇ ਹੁੰਦੇ ਨੇ ਉਹਨੂੰ?
ਮਸਰੀ ਕਿਵੇਂ ਆ ਜੂ? ਮੱਛਰ।
ਮੱਛਰ ਤੋਂ, ਜਿਵੇਂ ਮੱਛਰ ਮਾਰ ਤੋਂ ਲਾਉਣੇ ਹੁੰਦੇ ਆਪਾਂ ਗੋਲ ਗੋਲ ਜਿਹੀ ਟਿੱਕੀ, ਪਤਾ ਨਹੀਂ ਹਾਂ ਕਛੂਆ ਛਾਪ, ਪਤਾ ਨਹੀਂ ਕੀ ਕਹਿੰਦੇ ਨੇ, ਕੀ ਕੋਲਾ ਇਹ ਵੀ ਨਹੀਂ ਪਤਾ ਹੈਗਾ।
ਆਹੋ, ਕਛੋ ਕਛੋ ਛਾਪ। ਉਹ ਕਛੋ ਛਾਪ ਹੀ ਹੁੰਦਾ ਉਹ ਗੋਲ ਗੋਲ ਜਾ।
ਕਛੂਆ ਛਾਪ ਹੁੰਦਾ, ਹਾਂ ਗੋਲ ਗੋਲ ਜਿਹਾ ਪਾਥੀ ਜੀ, ਜਲੇਬੀ, ਜਲੇਬੀ ਵਰਗਾ ਹੁੰਦਾ ਉਹ ਦੇਖ ਲਾ ਵਿਚਾਰੇ ਨੂੰ ਮੱਛਰ ਨੂੰ ਮਾਰਨ ਲਈ ਦੇਖੋ।
ਉਹ ਤਾਂ ਹੁਣ ਚੱਲਣੋਂ ਹਟ ਗਿਆ। ਹਾਂ,
ਇਹ ਵੀ ਧੂੰਆਂ ਛੱਡਦੀ ਜਾ ਰਹੀ ਹੈਗੀ, ਦੇਖ ਲਓ ਗੱਡੀ।
ਇਹ ਕੌਣ ਜਾ ਰਿਹਾ?
ਸਹੇਲੀ ਮੇਰੀ ਇਹ ਜਾ ਰਹੀ ਹੈ ਫੌਜਣ ਮੈਦੇਵਾਸ ਵਾਲੀ।
ਹਾਂ,
ਇਹ ਹੁਣ ਪਤਾ ਮੈਦੇਵਾਸ ਜਾ ਰਹੀ ਹੋਣੀ ਲੱਗਦਾ ਮੈਨੂੰ।
ਦੇਖ ਰਹੀ ਜਾ ਰਹੀ, ਦੇਖ ਰਹੀ ਹੈ। ਮਿਲਣਾ ਲਾ ਮਿਲੋ, ਲਾ ਮੈਂ ਕਰਦਾ ਦੂਜਾ ਮਿਲ।
ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹੋਰ ਕਿਵੇਂ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵਲੌਗ ਬਣਾਉਂਦੇ ਫਿਰਦੇ।
ਹੋਰ ਦੱਸੋ, ਪਿੰਡ ਜਾ ਰਹੇ ਹੋ ਹੁਣ ਤੁਸੀਂ? ਕਦੋਂ ਆਏ?
ਮੈਨੂੰ ਤਾਂ ਹੋ ਗਏ ਹੁਣ 3.5
ਨਾਲ ਨਹੀਂ ਗਏ ਵੇ? ਤੇ ਫਿਰ ਉਹਨਾਂ ਦੀ ਡਿਊਟੀ ਕਿੱਥੇ ਹੈ? ਆ ਜਾ ਫਿਰ।
ਹਾਂ।
ਹਾਂ ਪੱਕਾ। ਠੀਕ ਹੈ ਜੀ।
ਇਹ ਬੱਚੇ ਦਾ ਹੀ ਨਜ਼ਾਰਾ ਆਉਣਾ।
ਲਓ ਜੀ, ਇਹ ਹੈਗੀ ਸੀਗੀ ਆਪਣੀ ਫਰੈਂਡ ਮੈਦੇਵਾਸ ਤੋਂ, ਮੈਦੇਵਾਸ ਦੇ ਪੇਕੇ ਨੇ ਕੁੜੀ।
ਹਾਂ ਨਾ,
ਇਹ ਬਹੁਤ ਵਧੀਆ ਵੈਸੇ ਸੁਨਿਆਰਾਂ ਦੇ ਨਾਲ ਰਿਲੇਟਿਵ ਨੇਗੇ ਇਹ। ਉਹਨਾਂ ਦੇ ਆਪਣੇ ਜਿਹੜੇ ਮਨਜੀਤ ਕੇ ਨੇ, ਉਹਨਾਂ ਦੇ ਰਿਸ਼ਤੇਦਾਰ ਨੇ, ਦੀਦੀ ਕੇ ਰਿਸ਼ਤੇਦਾਰ ਨੇ।
ਜਿਹੜੇ ਆਪਣੇ, ਅੱਛਾ ਅੱਛਾ, ਦੀਦੀ ਕੇ ਰਿਸ਼ਤੇਦਾਰ ਨੇ।
ਜਦੋਂ ਆਪਾਂ ਉਹਨੇ ਮਨਜੀਤ ਦੇ ਮੁੰਡੇ ਦੇ ਵਿਆਹ ਨਹੀਂ ਗਏ ਸੀ, ਮੈਂ ਉਹ ਦੀਦੀ ਹੋਰਾਂ ਦੀਆਂ ਫੋਟੋਆਂ ਪਾ ਰੱਖੀਆਂ ਸੀਗੀਆਂ, ਉਹਨਾਂ ਨੇ ਪਹਿਚਾਣ ਲਿਆ।
ਓਕੇ ਓਕੇ ਓਕੇ
ਫਿਰ ਕਹਿੰਦੀ ਮੇਰੇ ਮੰਮੀ ਹੋਰੇ ਵੀ ਵਿਆਹ ਤੇ ਗਏ ਸੀ, ਮੈਂ ਕਿਹਾ ਮੈਂ ਤੁਹਾਡੇ ਮੰਮੀ ਹੋਰੇ ਨੂੰ ਜਾਣਦੀ, ਤੈਨੂੰ ਜਾਣਦੀ। ਵੈਸੇ ਲੈ ਹੁਣੀ ਆਈ ਆ ਰਹਿ ਕੇ ਤੇ ਇਹ ਨਾਲ ਆਈ ਹੈਗੀ।
ਓਕੇ
ਹੁਣ ਕਹਿੰਦੀ ਜੌਬ ਚੇਂਜ ਹੋ ਗਈ, ਜੰਮੂ ਚ ਆ ਕਹਿੰਦੀ ਉਹਨਾਂ ਦੀ ਡਿਊਟੀ, Jammu ਦੇ ਵਿੱਚ ਚਲੇ ਗਏ।
okay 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 okay. ਇਹਨੂੰ ਕਹਿੰਦੇ ਨੇ ਪਿਆਰ, ਦੇਖ ਗੱਡੀ ਖੜਾ ਕੇ ਮਿਲ ਕੇ ਹਨਾ,
ਹਾਂ, ਨਹੀਂ ਬਹੁਤ ਪਿਆਰ ਕਰਦੀ ਆ ਵੈਸੇ।
ਆਨੰਦ ਦਾ ਇਸੇ ਚੀਜ਼ ਦਾ ਨਾ ਆਈ ਦਾ ਜ਼ਿੰਦਗੀ ਹੈ। ਚੱਲ ਛੱਡ ਦੇ ਯਾਰ ਕੰਮ, ਤੇਰੀ ਸੌ ਮਾੜਾ ਜਿਹਾ ਆਪਾਂ ਕਰ ਲਈਏ ਕਿਆ ਮੈਂ।
ਦੇਖ ਮੇਰਾ ਇੰਨਾ ਮਿਲਣ ਮਨਾਉਣ ਵਾਲੇ ਰਹਿ ਜਾਂਦੇ। ਹੁਣ ਕਹਿੰਦੀ ਮੈਂ ਇੱਥੇ ਆ ਜੀ, ਮੈਂ ਇੱਥੇ ਵਾਸ ਦੀ ਹੈਗੀ Manpreet Kaur.
Okay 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 okay
ਦੇਖ ਲੈ ਫਿਰ ਉਹਦੇ ਮੰਮੀ ਡੈਡੀ ਨਾਲ ਸੀ ਆਪਦੇ,
ਓਕੇ.
ਪੇਕੇ ਜਾ ਰਹੀ ਆ ਹੁਣ।
ਚੱਲ ਠੀਕ ਆ, ਅੱਗੇ ਹੁਣ ਕੰਟੀਨਿਊ ਕਰਦੇ ਹਾਂ।
ਲਓ ਜੀ, ਆਪਾਂ ਪਹੁੰਚ ਗਏ ਬਖਸ਼ੀ ਵਾਲ।
ਥੋੜਾ ਉੱਚੀ ਬੋਲਿਆ ਕਰੋ, ਕੋਈ ਚੱਕਰ ਨਹੀਂ। ਜਿਵੇਂ ਤੇ ਪੈਟਰੋਲ ਪੰਪ ਤੇ ਹੌਲੀ ਹੌਲੀ ਜਿਹੀ ਬੋਲ ਰਹੀ ਸੀ।
ਲੱਗੇ ਗੇਟ ਤਾਂ ਇਹਨਾਂ ਨੇ ਬੰਦ ਕਰ ਰੱਖਿਆ। ਲੈ ਪ੍ਰਭ ਦਿਆਲ,
ਆ ਗਈ ਜੀ
ਇਹਨਾਂ ਦੇ ਘਰੇ ਪਹੁੰਚ ਗਏ ਆਪਾਂ। ਪ੍ਰਭ ਦਿਆਲ ਮਦਨ ਲਾਲ। ਲੈ ਪਹੁੰਚ ਗਏ ਆਪਾਂ ਇਹਨਾਂ ਦੇ ਘਰੇ। ਵੈਸੇ ਮਾਹੌਲ ਦੇਖਦੇ ਇਹਨਾਂ ਦਾ ਅੰਦਰਲਾ ਕੀ ਆ। ਤਿਆਰੀ ਤਿਆਰੀ ਹੋ ਗਈ। ਆਹ ਇਹਨਾਂ ਦੀ ਦੁਕਾਨ ਆ ਗਈ। ਆ ਤਾਂ ਮੈਨੂੰ ਕੁਝ ਵੀ ਨਹੀਂ ਲੱਗਦਾ।
ਨਹੀਂ, ਸਾਰਾ ਕੁਝ ਹੀ ਹੋ ਰਿਹਾ।
ਹਾਂ,
ਅਸੀਂ ਤੈਨੂੰ ਉਡੀਕ ਰਹੇ ਹਾਂ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮੈਨੂੰ ਕੱਲੀ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਕਿਵੇਂ ਆ?
ਵਧੀਆ।
ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਰਥਡੇ।
ਜਾਂ ਮਨਮੀਤ ਆਂਟੀ ਨੂੰ ਬੁਲਾ ਲੈ।
ਹੈਲੋ, ਇਹ ਕਿੱਥੋਂ ਮੁੰਡਾ? ਸੁਨਾਮ ਤੋਂ?
ਸੁਣਾਓ ਸੁਣਾਓ।
ਅਸੀਂ ਵੀ ਸੁਨਾਮ ਤੋਂ ਆਏ ਆ। ਕਿਹਦੇ ਨਾਲ ਆਏ ਤੁਸੀਂ? ਪਾਪਾ ਨਾਲ? ਪਾਪਾ ਛੱਡ ਕੇ ਗਏ ਨੇ। ਲਓ ਜੀ, ਆਹ ਮੁੰਡੇ ਦਾ ਬਰਥਡੇ ਆਗਾ, ਦੇਖੋ।
ਛੋਟਾ ਜਿਹਾ ਲਿਆਓ ਕੇਕ।
ਕਿੰਨੇ ਸਾਲ ਦਾ ਹੋ ਗਿਆ?
ਨੋ।
3.5 ਸਾਲ ਦੇ।
9 ਸਾਲ ਦਾ, 8।
ਇੱਕ ਗੱਲ
ਅੱਛਾ, 9 ਦਾ ਹੋ ਗਿਆ।
ਪਕੌੜੀਆਂ
ਕਿੰਨਵਾਂ ਲੱਗ ਗਿਆ?
ਬਣੇ ਜਾਂਦੇ ਆਪਾਂ।
ਕਿੰਨਵਾਂ ਸਾਲ ਲੱਗ ਗਿਆ?
ਦਸਵਾਂ।
10ਵਾਂ ਲੱਗ ਗਿਆ। ਕਮਾਲ ਕਰਤੀ, ਹੁਣ ਤਾਂ ਵੱਡਾ ਹੋ ਗਿਆ ਆਕਾਸ਼। ਹੈ ਆਕਾਸ਼?
ਬਸ ਫਿਰ ਇਹਦੇ ਵਿਆਹ ਵੀ ਕਰਨਾ ਹੁਣ ਅੱਗੇ।
ਪਰਾਠੇ ਨਾਲ
ਕੁੜੀ ਲੱਭੀ ਹੈ ਫਿਰ ਹੁਣ ਵਿਆਹ ਲਈ?
ਤੈਨੂੰ ਕੀ ਚੀਜ਼ ਦਿਖਾਵਾਂ? ਅਜੇ ਤਾਂ ਮੈਂ ਵਿਆਹ ਹੋਈ ਨਹੀਂ।
ਦੱਸੀ ਇਹਨੂੰ।
ਉਹ ਐ ਨਹੀਂ, ਐ ਅਸੀਂ ਬਹੂ ਕਿੱਦਾਂ ਦੀ ਚਾਹੀਦੀ ਹੈ?
ਹੋਇਆ ਨਹੀਂ ਹਜੇ ਵਿਆਹ ਵਾਲਾ? ਜੌਬ ਵਾਲੀ ਚਾਹੀਦੀ ਹੈ ਕਿ ਕੋਈ ਹਾਊਸ ਵਾਈਫ ਚਾਹੀਦੀ ਹੈ, ਮੰਮੀ ਵਾਂਗੂ ਕੰਮ ਕਰਨ ਵਾਲੀ? ਹਾਂ, ਮੰਮੀ ਵਾਂਗੂ ਨਹੀਂ ਕੰਮ ਕਰਨ ਵਾਲੀ ਚਾਹੀਦੀ, ਹਾਊਸ ਵਾਈਫ।
ਜਿਵੇਂ ਮਰਜ਼ੀ।
ਜਿਵੇਂ ਮਰਜ਼ੀ ਵਿਆਹ ਕਰਾ ਦਈਏ ਬਸ, ਜਿਵੇਂ ਮਰਜ਼ੀ ਹੋ ਜਾਵੇ।
ਚੱਲ ਚੱਲ ਜੂਗੀ, ਚੱਲ।
ਤੇ ਇਹ ਕਹਿੰਦਾ ਵੀ ਜਿੱਦਾਂ ਦੀ ਮਰਜ਼ੀ ਹੋਵੇ।
ਬਾਪ ਵਰਗਾ ਜੀ।
ਰੋਟੀ ਇਕੱਠੀ ਖਾਇਆ ਕਰੋਗੇ?
ਕਿ ਅਲੱਗ ਅਲੱਗ? ਬਸ ਇਹ ਅਲੱਗ ਅਲੱਗ ਖਾਊਗਾ, ਨਹੀਂ ਖਾਂਦਾ ਰੋਟੀ ਕਿਸੇ
ਅਲੱਗ ਅਲੱਗ।
ਝੂਠਾ ਨਹੀਂ ਖਾਂਦਾ।
ਨਾਲ, ਝੂਠਾ ਨਹੀਂ ਖਾਂਦਾ ਹੈਗਾ ਇਹ।
ਆ ਵੀ ਹੈ ਮੇਰੇ ਕੋਲ।
ਹਨਾ? ਨਾਮ ਕੀ ਰੱਖੇਗਾ?
ਨਾ।
ਹਾਂ, ਹੈ
ਨਹੀਂ ਨਹੀਂ ਨਹੀਂ।
ਹੁਣ ਤੇਰੇ ਘਰ ਵਾਲੇ ਦਾ ਪਤਾ ਨਹੀਂ ਹੈਗਾ।
ਤੁਹਾਡੇ ਸੁੱਖੂ ਨਾਲੋਂ ਪਹਿਲਾਂ ਕਰਾ ਜੂ ਸਾਡਾ ਮੁੰਡਾ ਵਿਆਹ।
ਆ ਗਿਆ ਆ ਗਿਆ ਆ ਗਿਆ।
ਆਜੋ ਕੇਕ ਕੱਟੀਏ ਆਪਾਂ।
ਇੱਕ ਮਿੰਟ, ਤੇਰੇ ਕੋਲ ਆਹ
ਸਹੀ ਆ।
ਸੁੱਖੂ ਨਾਲੋਂ ਪਹਿਲਾਂ ਕਰਾਊਗਾ।
ਹੈਗੀ ਆ,
ਹਾਂ,
ਉਹ ਤਾਂ ਮਤਲਬ 15 17 18 ਕੁ ਸਾਲ ਦੀ
ਆ ਵੀ
ਇਹਦਾ 16 17 ਗੁਜਰਾਤ ਲੱਗਦਾ, ਕਿਹੜੇ 16 17 ਨਿਕਲਣਗੇ ਆਪਣੇ।
ਵਿਆਹ। ਆਹ ਦੇਖੋ ਜੀ ਸਮਾਨ।
ਸਬਜ਼ੀ ਬਣੀ ਪਈ ਹੈ, ਚੌਲ ਬਣੇ ਪਏ ਨੇ, ਆਟਾ ਬੰਨਿਆ ਪਿਆ ਆਪਣਾ, ਸਮੋਸੇ ਪਏ ਨੇ।
ਆਹ ਦੇਖੋ, ਮੇਰੀ ਭੈਣ ਨੇ ਸਮਾਨ ਤਿਆਰ ਕਰ ਰੱਖਿਆ ਹੈਗਾ। ਚਾਵਲ ਇੱਧਰ, ਮੇਰੇ ਕੋਲ ਸਬਜ਼ੀ ਪਤਾ ਨਹੀਂ ਬਣਾਈ ਹੋਈ ਹੈਗੀ ਮੈਡਮ ਜੀ ਨੇ।
ਇਹ ਕੀ ਬਣਾਇਆ ਹੋਏ?
ਲੋ ਜੀ, ਮਟਰ ਪਨੀਰ ਦੀ ਸਬਜ਼ੀ ਤਿਆਰ ਕਰ ਰੱਖੀ ਆ।
ਮਟਰ ਪਨੀਰ। ਆ ਕੀ ਨੇ?
ਇੱਧਰ ਸਮੋਸੇ ਦੇਖੋ,
ਹਾਏ, ਤੁਸੀਂ ਤਾਂ ਵੀਡੀਓ ਬਣਾ ਰਹੇ ਹੋ।
ਸਮੋਸੇ ਤਿਆਰ ਕਰ ਰੱਖੇ ਨੇਗੇ।
ਇਹ ਚਟਨੀ।
ਖੱਟਿਆ ਚਟਨੀ ਚੁਟਨੀ ਸਾਰਾ ਪਾ ਕੇ ਤਿਆਰ ਕਰ ਰੱਖਿਆ। ਵੈਸੇ ਇਹ ਵੇਟ ਕਰ ਰਹੇ ਸੀਗੇ ਆਪਣੀ
ਤੁਹਾਡੀ ਵੇਟ ਕਰਦੇ ਤੇ ਸੀ।
ਵੀ ਲੇਟ ਨਾ ਹੋ ਜਾਣ।
ਇਹ ਭਾਬੀ ਆ ਗਈ ਸਾਡੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਂ ਦੱਸਿਆ ਠੰਡਾ ਉਹਨਾਂ ਨੇ ਪੀਣਾ, ਸਮੋਸੇ ਨਾਲ ਪੀਣੀ ਤੇ ਪਹਿਲਾਂ ਦੇਵਾਂ।
ਪਹਿਲਾਂ ਆਪਾਂ ਕੇਕ ਕੱਟ ਲਈਏ, ਹੋਰ ਕਸਟਮਰ ਬੈਠੇ ਨੇ, ਫਿਰ ਮੈਂ ਜਾਣਾ ਵੀ ਹੈ ਵਾਪਸ।
ਕੇਕ ਕੱਟ ਲਈ। ਚਲੋ ਆਓ ਮਾੜਾ ਜਿਹਾ ਫਿਰ ਫਟਾਫਟ।
ਪਹਿਲਾਂ ਹੀ ਗਾਲਾਂ ਪੈ ਗਈਆਂ ਮੇਰੇ ਤਾਂ।
ਹੈਂ, ਉਹ ਕਿੱਧਰ ਗਏ?
ਖੜ ਜਾ, ਮੈਂ
ਆਕਾਸ਼,
ਓਏ
ਕਾਸ਼
ਹੂੰ ਉਹਦੇ ਦੋਸਤ ਜੇ ਆ ਰਹੇ ਤੇ ਅੱਜ ਤੁਹਾਨੂੰ ਖਵਾਇਆ ਪਤਾ।
ਆਓ, ਬੰਦ ਕਰ ਫੋਨ। ਚਾਚੀ ਹੋਰੀ ਆ ਰਹੇ ਨੇ। ਹਾਂ, ਪਾਪਾ ਵਗ ਗਏ ਤੇਰੇ ਵਿਚਾਰਾ, ਤੇਰਾ ਪਾਪਾ ਤਾਂ ਵਗ ਗਿਆ ਫਿਰ।
ਅੱਜ ਤੁਸੀਂ ਕਿਵੇਂ ਬਿਨਾਂ ਐਨਕਾਂ ਤੋਂ ਆ ਗਏ?
ਅੱਜ ਮੈਂ ਬਿਨਾਂ ਐਨਕਾਂ ਤੋਂ ਆ ਗਈ, ਮੈਂ ਕਿਹਾ ਮੈਨੂੰ ਫੇਰ ਟੋਕੂ।
ਇਹਦਾ ਡੈਡੀ ਤਾਂ ਕਹਿੰਦਾ ਤੁਸੀਂ ਤਾਂ ਟਾਈਮ ਲਾਉਂਗੇ, ਉਹਨੂੰ ਵੀ ਦੇ ਫੋਨ, ਲੈ ਫੋਨ, ਤਾਂ ਵੀ ਵਗ ਗਿਆ ਫਿਰ। ਕਹਿੰਦਾ ਛੱਡ ਗਿਆ, ਕਹਿੰਦਾ ਰੱਖੋ, ਕਹਿੰਦਾ
ਨਹੀਂ, ਸਾਡੇ ਨਾਲ ਬਾਗ ਚੱਲੀ, ਮੈਂ ਛੱਡ ਦੂੰ। ਮੈਂ ਜਾਣਦੀ ਆ ਤੇਰੀ ਮੰਮਾ ਨੂੰ।
ਜਾਣਾ ਨਹੀਂ ਇਹਦੇ ਨਾਲ।
ਜਾਣਾ ਨਹੀਂਗਾ?
ਬਹਿ ਜਾਓ ਭਾਈ, ਮੈਂ ਫੋਨ ਲਾ ਲਾ।
ਮੈਂ ਜਾਣਦੀ ਆ ਤੇਰੀ ਮੰਮਾ ਨੂੰ ਵੈਸੇ। ਤੇਰੀ ਮੰਮਾ ਤੋਂ ਪੁੱਛ ਲਿਓ ਤੁਸੀਂ, ਠੀਕ ਆ?
ਕਿਹਾ ਸੀ ਲਾ ਲੈ ਫਿਰ ਫਟਾਫਟ,
ਮੇਰੇ ਉਹ ਕਹਿੰਦੀ ਕੱਟਣ ਵੇਲੇ ਲਾਇਓ, ਹੁਣ ਨਾ ਲਾਇਓ।
ਕਲਾਸ ਲੱਗ ਗਈ ਨਾ।
ਨਾਮ ਕੀ ਹੈ?
ਕਿਹਦਾ ਕਿਹਦਾ?
ਨਾਮ ਕੀ ਹੈ ਮੰਮਾ ਦਾ?
ਤੇਰੀ ਮੰਮਾ ਦਾ ਨਾਮ ਆ ਨਹੀਂ ਪਤਾ ਹੈਗਾ, ਮਾਸੀ ਮਾਸੀ ਕਹਿੰਦੇ ਆ ਅਸੀਂ ਤੁਹਾਨੂੰ। ਕੀ ਨਾਮ ਆ ਤੇਰੀ ਮੰਮਾ ਦਾ?
ਕੰਚਨ।
ਕੰਚ। ਉਹ ਆਉਂਦੀਆਂ ਹੁੰਦੀਆਂ ਨੇ ਨਾ ਰੇਖਾ ਆਂਟੀ ਹੋਰੀਆਂ ਤੇਰੀ ਮੰਮੀ ਕੋਲੇ
ਰੇਖਾ ਨੂੰ।
ਆਂਦੀ ਆ ਨਾ?
ਬਸ।
ਹੁਣ ਤਾਂ ਜਾਣ ਲੱਗ।
ਕੋਈ ਨੀ, ਚੱਲੀ ਜਾਣ ਦੇ। ਨਹੀਂ, ਮੈਂ ਇਹਦੀ ਮੰਮੀ ਨੂੰ ਤਾਂ ਜਾਣਦੀ ਆ ਚੰਗੀ ਤਰ੍ਹਾਂ।
ਹਾਂ, ਦੱਸਦੇ ਸੀ, ਇਹਦੇ ਪਾਪਾ ਵੀ ਦੱਸਦੇ ਸੀ।
ਹਾਂ,
ਮੈਂ ਕਿਹਾ ਸੀ, ਕਹਿੰਦੇ ਤੁਸੀਂ ਕਿਹਦੀ ਵੇਟ ਕਰ ਰਹੇ ਹੋ? ਮੈਂ ਕਿਹਾ ਉਹਨਾਂ ਦੀ ਕਰ ਰਿਹਾ ਸੀ, ਮੈਂ ਕਿਹਾ ਉਹ ਆਉਣਗੇ ਫੇਰ ਕੱਟਾਂ। ਕਹਿੰਦਾ ਤੁਸੀਂ ਤਾਂ ਲੇਟ ਕਰ ਦੋਗੇ ਮੈਨੂੰ, ਕਹਿੰਦਾ ਫਿਰ।
ਫਿਰ ਉਧਰੋਂ ਗਾਹਕ ਗੱਲ ਹੋਊਗੀ।
ਮੈਂ ਇਹਨੂੰ ਰੋਜ਼ ਗਾਰਡਨ 'ਚ ਵੀ ਦੇਖਦੀ ਹੁੰਦੀ ਹੈਗੀ।
ਉਹਦੇ ਗਾਹਕ ਕਹਿੰਦਾ ਮੇਰੇ ਗਾਹਕ ਬੈਠੇ ਨੇਗੇ।
ਦਸ।
ਹਾਂ, ਉਹ ਵੀ ਕੰਮ
ਫੋਨ ਕਰੀ ਗਿਆ ਉਹਨੂੰ ਯਾਰ, ਕਹਿੰਦਾ ਕਿ 10 ਮਿੰਟ ਜਾਇਆ ਆਪਾਂ।
ਦਸ।
ਬਸ ਫਿਰ ਇਹ ਅੱਜ ਬਹਾਨੇ ਨਾਲ ਰਹਿ ਜੂਗਾ ਹੁਣ।
ਉਹ ਕਹਿੰਦਾ ਫਿਰ ਤੁਸੀਂ ਲੇਟ ਕਰੋਗੇ, ਕਹਿੰਦਾ ਫਿਰ ਇਹ ਰੋਊਗਾ ਜੇ ਮੈਂ ਤੁਹਾਨੂੰ ਆਈਂ ਲੈ ਗਿਆ ਇਹਨੂੰ। ਮੈਂ ਕਿਹਾ ਆਈਂ ਤਾਂ ਕਾਹਨੂੰ ਜਾਣਾ, ਹੁਣ ਕੱਟਣਗੇ ਸਾਨੂੰ ਕੇਕ ਤਾਂ।
ਚੱਲ ਕੱਟ ਕੇਕ ਆਕਾਸ਼।
ਆਹ ਤਾਂ ਲਾ ਦੇ, ਆਹ ਤਾਂ ਲਾਇਆ।
ਮੋਮਬੱਤੀ।
ਮੈਂ ਲਾਵਾਂ ਹੁਣ।
ਲੈਟਰ ਰੂਟਾ ਹੋਰ ਨਹੀਂ ਚੱਲਦੀਆਂ?
ਨਾ ਮੈਂ ਲਾ ਦਿੰਦੀ।
ਆਹ ਲੈਟਰ ਚੱਲਦੀ ਨਹੀਂ, ਫਿਰ ਕਿਉਂ ਨਹੀਂ ਪਾਈਆਂ?
ਚੱਲਦੀਆਂ ਨੇ ਜੀ, ਲਾਈਆਂ ਨਹੀਂ ਨਾ।
ਗਵਾਰੇ ਤਾਂ ਦੇਖ ਲਓ ਕਿੰਨੇ ਸੋਹਣੇ ਲਾਏ ਨੇ। ਕਿਹਨੇ ਲਾਏ ਨੇ ਆਕਾਸ਼?
ਤੁਹਾਡੇ ਵਾਲੇ ਦੀ ਫੋਟੋ ਖਿੱਚ ਲੈਣੀ ਆਈ।
ਈਸ਼ੂ ਨੇ।
ਹੈ ਆਕਾਸ਼, ਕਿਹਨੇ ਲਾਏ ਨੇ? ਡੈਡੀ ਨੇ।
ਹੁਣ ਦਿਖਣ ਲੱਗਿਆ ਭਾਬੀ ਮੈਨੂੰ, ਨਹੀਂ ਤਾਂ ਕਾਲੀ ਕਾਲੀ ਦਿਖੀ ਜਾਂਦੀ ਸੀ।
ਸੌਂਕਾ ਅਸ ਤਾਂ ਜਮਾ ਤਾਂ ਜਮੀ ਨੀ ਦੇਖਿਆ ਹੀ ਦਿੱਤੀ ਹੋਣੀ ਇਹਦੇ ਵਿੱਚ।
ਨਾ ਹੁਣ ਤੁਹਾਡਾ ਰੰਗ ਵੀ ਸਾਫ਼ ਹੋ ਗਿਆ।
ਲਾਮਾ ਫੋਟੋ।
ਆ ਲੈ ਹੁਣ।
ਮੰਮੀ, ਮੈਂ ਤੈਨੂੰ ਫੋਨ ਕਰਕੇ ਰੱਖੂੰਗੀ, ਤੂੰ
ਜਾਣ ਦੇ।
ਆਹ ਤਾਂ ਲਾ ਦੋ ਕਿਵੇਂ ਜਰਾ ਹੈ।
ਬਸ ਦੇਖਣ ਆ, ਠੀਕ ਆ? ਤੂੰ ਆਹ ਫੜ ਲਾ ਆਪਦਾ ਫੋਨ, ਠੀਕ ਆ?
ਲਿਆਓ ਮੈਨੂੰ ਦਿਓ, ਮੈਨੂੰ ਦਿਓ, ਮੈਨੂੰ ਦਿਓ, ਮੈਨੂੰ ਦਿਓ।
ਇਹਦੀ ਮੈਂ ਫੋਟੋ ਖਿੱਚੂੰਗੀ।
ਕੀ ਦੇਖਣ ਦਾ ਨੇ ਮੈਨੇ।
ਤੂੰ ਆ ਫੜ ਕੇ ਰੱਖੀ, ਖੜ ਜਾ, ਮੈਂ ਮਾੜਾ ਜਿਹਾ ਸਟਾਰਟ ਹੋ ਜਾਣਾ ਤਾਂ ਲਾਉਂਗੀ, ਪਹਿਲਾਂ ਨਹੀਂ ਲਾਉਂਗੀ।
ਲੋ ਆਕਾਸ਼, ਉਹ ਕਿੱਥੇ ਮਾਚਸ?
ਉਹ ਸਟਾਰਟ ਹੀ ਲਾ ਲਾ ਨਾ।
ਨਹੀਂ, ਕਹਿੰਦੇ ਤਿਆਰੀਆਂ ਵੇਲੇ ਨਾ ਲਾਈਓ।
ਮਾਚਸ
ਤਿਆਰੀਆਂ ਬਸ ਬਸ ਕੱਟਣੀਆਂ ਨੇ ਹੁਣ, ਹੋਰ ਲਾ ਲਾ।
ਡੱਬੀ ਲੈ ਜਾ ਕੇ ਉੱਥੋਂ।
ਡੱਬੀ ਲੈ ਕੇ ਆਓ ਭੱਜ ਕੇ।
ਜਨਮ ਦਿਨ ਅਗਲੇ ਦਾ, ਇਹਨੂੰ ਤੁਸੀਂ ਕੰਮ ਤੇ ਲਾ ਰੱਖਿਆ।
ਹਾਂ, ਤਾਂ ਇਹ ਘੰਟਿਆਂ ਦਾ।
ਹਾਏ ਆਏ, ਇੰਨਾ ਆਈ ਨਹੀਂ ਸੀ ਇਹ ਤਾਂ।
ਇਹ ਤਾਂ 2 ਘੰਟਿਆਂ ਦੀ ਆ ਹੈਗਾ ਸੀ, ਉਹ
ਹੈਗਾ ਸੀ, ਹੈਗਾ ਸੀ ਉਹਦਾ।
ਹਾਂ, ਹਜੇ ਤਾਂ ਘੰਟਿਆਂ ਦਾ, ਮੈਂ ਤਾਂ ਹੀ ਤਾਂ ਕਹਿ ਰਹੀ ਹਾਂ।
4 ਵਜੇ ਹੋਇਆ, 4:15।
4:30 ਵਜੇ ਤਾਂ ਜਨਮ ਸੀ ਉਹਦਾ, 4:27 ਤੇ ਹੋਇਆ।
ਆਥਣੇ ਤਾਂ ਆ ਗਏ ਸੀ ਆਪਾਂ
8 ਵਜੇ।
ਇਹ ਸਾਡਾ ਭਤੀਜਾ ਜੀ, ਛੋਟਾ ਜਿਹਾ ਪਿਆਰਾ ਜਿਹਾ।
8 ਵਜੇ।
ਇਹ ਤਾਂ ਕਹਿੰਦਾ ਐ ਹਵਾ ਚੱਲੋ।
ਅੱਛਾ,
ਮਲਕੀਤ ਲਾ ਦੀ ਇਹਦੇ ਨਾਲ, ਮਲਕੀਤ ਚੁੰਨੀ ਨਾਲ ਲੱਗ ਗਈ ਸੀ।
ਹਾਂ, ਹੈ
ਕਹਿੰਦੀ ਐ ਨੂੰ ਹਵਾ ਚੱਲੋ ਕਹਿੰਦੀ।
ਜਦੋਂ ਪਰਾਂ ਹੋ ਜਾ ਕਰੇ ਮਲਕੀਤ ਝੰਗਾੜ ਮਾਰਿਆ ਕਰੇ।
ਇੱਕ ਇੱਕ ਜਿਹੜੀ ਉਹ ਸੀ ਆਕਾਸ਼, ਤੈਨੂੰ ਜਿਹਨੇ ਉਹ ਦਿੱਤੀ ਸੀ ਮੇਰੇ ਖਿਆਲ ਚ
ਹਾਂ, ਨਾ ਇਹ ਸਾਰੀ ਘੰਟੇ 2 ਘੰਟਿਆਂ ਦਾ ਸੀ।
ਗੁੜਤੀ
ਗੁੜਤੀ ਦਿੱਤੀ ਸੀ, ਕਿੱਥੋਂ ਦੀ ਸੀ ਉਹ? ਲੌਂਗੋਵਾਲ ਦੀ।
ਲਾ।
ਨਾ, ਇੱਥੇ ਦੀ ਵੀਰ ਦੀ, ਵੀਰ ਕਲਾ।
ਵੀਰ ਦੀ ਸੀ ਕਿ ਹਾਂ, ਜ਼ਿਆਦਾ ਬਹੁਤ ਜ਼ਿਆਦਾ ਬਹੁ ਸੀ ਇਹ ਤਾਂ।
ਚੈਂਟ ਪਈ ਸੀ।
ਪੂਰੀ ਚੈਂਟ ਸੀਗੀ। ਲਓ ਜੀ, ਇੱਧਰ ਹੋ ਜਾਓ ਤੁਸੀਂ, ਆਕਾਸ਼ ਨੂੰ ਕੱਟ ਦਿੰਦੇ ਕੇਕ।
ਆ ਜਾ ਕਾਸ਼।
ਇੱਧਰ ਆਕਾਸ਼,
ਨਾ ਕੋਈ ਨਹੀਂ, ਬੈਠ ਜਾਣ ਦੋ, ਨਾਲ ਤਾਂ ਬਹਿ ਜਾਣ ਦੋ।
ਇੱਧਰ ਆ ਕਰ ਦੋ, ਵੀਡੀਓ ਬਣਾ ਦੇਣਗੇ।
ਕਹਿੰਦਾ
ਤੁਸੀਂ ਬਹਿ ਜਾਓ ਉਧਰ।
ਲੈ ਆਕਾਸ਼, ਇੱਧਰ ਜੇ ਕਰ ਦੋ।
ਚੱਲ
ਲਓ ਜੀ, ਕੱਟੋ ਕੇਕ।
ਲੈ ਦੋਨੇ ਬਹਿ ਜਾਓ, ਦੋਸਤ ਦੋਸਤੀ ਬਹਿ ਜਾਓ। ਚੱਲ
ਤੁਹਾਡੇ ਉਰ ਵਾਲੇ ਦੋਸਤ ਨਹੀਂ ਆਏ ਆਕਾਸ਼?
ਜੋਤ ਨੂੰ ਕਹਿ ਕੇ ਆਏ ਸੀ, ਜੋਤ ਪਤਾ ਨੀ ਕਦ ਉਹ ਤਾਂ ਸੁਨਾਮ ਵਗ ਗਿਆ ਹਨਾ।
ਉਹ ਤਾਂ ਉੱਥੇ ਗਿਆ ਸੱਚੂ ਨਹੀਂ
ਜਿਆਦੇ
ਬੁਝਾ ਦੇ ਪਹਿਲਾਂ ਮੂੰਹ ਵਿੱਚ ਬੁਝਾ ਦੇ।
ਰਾਮਲੀਲਾ ਦੇਖਣ।
ਇਹ ਤਾਂ ਬੰਦ ਹੋ ਗਿਆ, ਦੇਖੀ ਵੀਡੀਓ।
ਹਜੇ ਰਾਮਲੀਲਾ ਤਾਂ 9 ਵਜੇ ਸਟਾਰਟ ਹੋਣੀ।
ਚਲੋ।
ਫਿਰ ਰਹਿਣਗੇ ਇੱਥੇ।
ਸਾਰੇ ਗਏ ਨੇ?
ਹਾਂ।
ਅੱਛਾ।
Happy birthday.
Happy birthday to you, happy birthday to you Akash.
Happy birthday to you.
ਗਿਆ ਮੁੰਡਾ।
ਲੋ ਜੀ।
ਲੈ ਆਪਦੇ ਦੋਸਤ ਦੇ ਮੂੰਹ ਚ ਪਾਇਆ।
ਦੋਸਤ ਨੂੰ, ਦੋਸਤ ਤੁਸੀਂ ਵੀ ਪਾ ਦਿਓ ਇਹਦੇ ਮੂੰਹ 'ਚ।
ਪਾ ਪੁੱਤ।
ਆਪ ਹੀ ਨਾ ਪਾ ਲਈ ਕਿਤੇ।
ਆਪਾਂ ਹੀ ਪਾਵਾਂਗੇ, ਇਹ ਕਿਹੜਾ ਖਵਾਊਗਾ?
ਲੈ ਨਾ।
ਖਵਾਊਗਾ ਖਵਾਊਗਾ।
ਆਪ ਦੀ ਪਾ ਲਾਂਗੇ, ਕਹਿੰਦਾ ਇਹ ਕਿਹੜਾ ਖਵਾਊਗਾ। ਹੋਰ ਕਿਹਦੇ ਪਾਣ? ਬਸ ਕੱਟ ਤਾ ਕੇਕ ਕਾਸ਼ ਨੇ ਤਾਂ।
ਚਲੋ।
ਹੋ ਗਿਆ ਹੈਪੀ ਬਰਥਡੇ ਕਾਸ਼ ਦਾ।
ਨਿਸ਼ੂ ਆਇਆ।
ਨਿਸ਼ੂ ਆਈ ਦੇਖ।
ਲੈ ਨੀਸ਼ੂ,
ਆ ਕਿਹਦਾ ਨੰਬਰ 90690
ਨਿਸ਼ੂ।
ਨਿਸ਼ੂ ਤੈਨੂੰ
430 ਪ੍ਰਦੀਪ।
ਬਈ ਕੁਸਮ ਨੂੰ ਕਾਲ ਕਾਲ ਕਰੋ ਯਾਰ।
ਚੱਕ ਸਕਦੇ ਇਹ
ਖੜ ਜਾ ਇੱਕ ਮਿੰਟ ਕੁਸਮ।
ਕੁਸਮ ਨੂੰ ਕਾਲ ਕਰੋ ਜਰਾ।
ਮੈਂ ਹੈਲੋ, ਹਾਂ ਪ੍ਰਦੀਪ।
ਕਰ ਲਈ। ਇਹ ਕੇਕ ਕੱਟ ਕਰ ਰਿਹਾ ਸੀ ਤਾਂ।
ਹੈਲੋ, ਹਾਂ।
ਆਲਾ ਫ੍ਰੀ ਚ ਕੇਕ।
ਹੈਲੋ, ਕੱਟ ਰਹੇ ਆਂਗੇ।
ਖੜਦੇ ਖੁੰਡੋ।
ਉਹ ਤਾਂ ਕਹਿੰਦੀ ਉਹ ਖੂਨ ਦੀ ਡ੍ਰਿਪ ਚੜ ਰਹੀ ਹੈ ਕਹਿੰਦੀ।
ਹਾਂ, ਵੀਡੀਓ ਖੜ ਜਾ, ਚਾਚਾ ਬਣਾ ਰਹੇ ਨੇ।
ਚਾਚਾ ਤਾਂ ਬਲੌਗ ਬਣਾ, ਤੇਰੇ ਕੋਲ ਨਹੀਂ ਹੈਗਾ ਫੋਨ?
ਚਾਚੀ। ਹੂੰ।
ਵੀਡੀਓ ਕਾਲ ਲਾਓ ਮੈਨੂੰ ਹੁਣ ਦੱਸ ਕੀ ਤੋਂ ਲਾਈਏ, ਐ ਤੋਂ ਲਾ ਲਾ ਮਲਕੀ।
ਅਰੇ ਤੂੰ ਕੀ ਲੱਗਦੀ ਹੈ?
ਲਾ, ਤੁਹਾਡਾ ਫੋਨ ਕਿੱਥੇ?
ਕੁਸਮ ਦੀ ਚੱਲ ਰਹੀ ਇੱਧਰ।
ਜੁਆਇਨ ਕਰ ਲਓ ਫਿਰ।
ਹਾਂ, ਬਸ ਦੋਨਾਂ ਨੂੰ ਇਕੱਠੇ ਕਰ ਲਓ।
ਦੋਨਾਂ ਨੂੰ ਐਡ ਕਰ ਦੇ ਇੱਕ ਹੀ ਗੱਲ।
ਕਿਹਨੂੰ ਕਿਹਨੂੰ?
ਕੁਸਮ ਨੂੰ ਤੇ ਪ੍ਰਦੀਪ ਨੂੰ।
ਪ੍ਰਦੀਪ ਤਾਂ ਕਹਿੰਦੀ ਕੱਟ ਲਓ, ਕੱਟ ਲਓ, ਕੋਈ ਗੱਲ ਨਹੀਂ, ਉਹਦੀ ਨਾ
ਅੱਛਾ, ਉਹ ਤਾਂ ਕਹਿੰਦੀ ਕੱਟ ਲਓ, ਚਲ ਬਸ ਠੀਕ ਆ।
ਪ੍ਰਦੀਪ ਤਾਂ ਕਹਿੰਦੀ ਕੱਟ ਲਓ, ਕੱਟ ਲਓ, ਕੱਟ ਲਓ।
ਇਹ ਤਾਂ ਬਣ ਰਹੀ ਆ ਪੁੱਤ।
ਚੱਲ ਆ ਜਾ ਹੁਣ।
ਚਲੋ
ਚਲੋ।
ਚਲੋ।
ਖਵਾਵੋ ਤੁਸੀਂ, ਚਲੋ ਤੁਸੀਂ ਤਾਂ ਫੋਨ ਫੜ ਲਏ।
ਚੱਲ ਲੈ ਮਲਕੀ ਦਾ ਫੜ ਕੇ।
ਲੱਗ ਗਈ ਕਾਲ ਕੁੜੀ ਨੂੰ?
ਲੱਗ ਗਈ, ਉਹਦੀ ਕਲਾਸ ਲੱਗ ਰਹੀ ਹੈ, ਬਸ ਉਹ ਵਜਾ ਕਰਕੇ ਉਹਨੂੰ ਫਟਾਫਟ।
ਬੋਲੋ ਨਾ ਬਸ।
ਬਸ।
ਇਹ ਸਾਡੀ ਕੁੜੀ ਆ ਜੀ ਕੈਨੇਡਾ ਤੋਂ।
ਲੋ ਜੀ,
ਕਹਿੰਦੀ ਉਹ ਵੀ ਪਹਿਲਾਂ ਵੀ ਕਹਿੰਦੇ ਸਾਨੂੰ ਉਹਦੀ ਕਲਾਸ ਲੱਗ ਰਹੀ।
ਇਹ ਸਾਡੇ ਭਤੀਜੇ ਦੀ ਸਿਸਟਰ, ਇਹਨਾਂ ਦੀ ਬੇਟੀ।
ਇੱਕ ਕੈਨੇਡਾ, ਇੱਕ ਹਸਪੀਟਲ 'ਚ ਬੈਠੀ ਹੈਗੀ, ਉਹ ਵੀ ਨਹੀਂ ਆ ਸਕੀ ਹਸਪੀਟਲ ਵਾਲੀ ਭੈਣ।
ਲਓ ਜੀ, ਆ ਜਾ।
ਜੈ ਬਾ ਜੈ ਹੋ। ਚੱਕ,
ਠੀਕ ਆ, ਜਾਂਦਾ ਰਹਿ ਬਸ।
ਰੱਬ ਤੇਰਾ ਵਿਆਹ ਕਰ ਦੇ ਛੇਤੀ।
ਨਾ।
ਰੋਟੀ ਕਹਿੰਦਾ ਅਸੀਂ ਇਕੱਠੇ ਖਾਣੀ ਨਹੀਂ ਹੈਗੀ, ਝੂਠਾ ਖਾਣਾ ਨਹੀਂ ਕਹਿੰਦਾ ਮੈਨੇ।
ਝੂਠਾ ਨਹੀਂ ਕਹਿੰਦਾ ਮੈਂ ਖਾਂਦਾ। ਹਾਂ।
ਹੈ ਕਾਸ਼?
ਆਏ ਪੁੱਤਾ, ਲਾ ਦੇ ਪੱਖਾ ਮਾੜਾ ਜਿਹਾ।
ਖੜ, ਹਾਂ, ਲਾ ਦੋ।
ਬਸ ਲਾ ਦੋ।
ਕਹਿੰਦੇ ਖੜ ਜਾਓ।
ਕਿਤੇ ਕੀ ਕੁੜੀ ਜੀ।
ਲਾ ਦੇ, ਲਾ ਦੇ। ਆਇਆ ਗਰਮੀ, ਮੈਂ ਕਿਹਾ ਗਰਮੀ ਕਿਉਂ ਆ ਰਹੀ ਹੈ ਹਨਾ।
ਮੋਮਬੱਤੀ ਲਾਈ ਸੀ।
ਥੋੜਾ ਜਿਹਾ ਪਾ ਦਿੰਦੇ ਨਾ।
ਖੜ ਜੋ।
ਖਾ ਲੂਗਾ ਤਾਂ ਕਾਸ਼।
ਕਾਸ਼ ਦਾ ਤਾਂ ਫੇਵਰਟ ਆ ਜੀ।
ਫੇਵਰਟ ਆ ਕਾਸ਼ ਦਾ ਤਾਂ।
ਉਹਦੇ ਪ੍ਰਦੀਪ ਨੇ ਰੈੱਡ ਜਿਹਾ ਲਿਆਂਦਾ ਭਾਈ ਨਿਊਜ਼ੀਲੈਂਡ ਵਾਲਾ।
ਹੂੰ।
ਆ ਜਾਓ ਆਂਟੀ ਤੁਸੀਂ।
ਕਹਿੰਦਾ ਇਹ ਤਾਂ ਟੇਸਟੀ ਨਹੀਂ ਹੈਗਾ ਕਹਿੰਦਾ।
ਆ।
ਚੱਲ।
ਨਾ ਬਸ ਤੁਸੀਂ ਆ ਜਾਓ।
ਨਾ।
ਆ ਸੁਖਵਿੰਦਰ ਆ।
ਲੈ ਮੈਂ ਫੜਦੀ ਆ, ਤੁਸੀਂ ਬਣਾ ਕਰੋ।
ਵੈਸੇ ਚਮਚਾ ਹੋਰ ਲੈ ਕੇ ਆਉਣਾ ਸੀ।
ਇੱਥੇ ਜੇ ਖਵਾ ਦੇ ਸੋਨੂੰ, ਝੂਠਾ ਨੀ ਦਿੰਦੇ ਆਪਾਂ, ਇਸੇ ਇਸੇ ਦਾ ਝੂਠਾ ਖਾ ਲਾ, ਇਸ ਨੂੰ ਖਵਾ ਦੋ। ਆਪਾਂ ਤਾਂ ਇੱਧਰੋਂ ਪਾਵਾਂਗੇ ਹਨਾ।
ਖਵਾਓ ਕੇਕ ਮੁੰਡੇ ਨੂੰ।
ਲੈ
ਹਰ ਸਾਲ ਜਨਮ ਦਿਨ ਮਨਾਉਂਦਾ ਵੈਸੇ ਇਹ, ਕਹਿੰਦਾ ਗਾ ਵੀ
ਹਾਂ।
ਕਲਿੱਕ ਕਰ ਦੋ, ਕਲਿੱਕ।
ਕੇਕ ਤਾਂ ਕੱਟ ਕਰਨਾ ਹੀ ਹੈਗਾ।
ਇਹ ਤਾਂ ਸਰਦਾ ਨਹੀਂ ਬਸ।
ਆਪਦਾ ਤਾਂ ਇਹ ਕਿੱਥੇ
ਹਾਂ।
ਹਰ ਕਿਸੇ ਦਾ।
ਹਰ ਕਿਸੇ ਦਾ ਮਨ ਆਉਂਦਾ ਸਭ ਤੋਂ ਕਹਿ ਕੇ ਜ਼ਬਰਦਸਤੀ।
ਇਹੀ ਤਾਂ ਗੱਲ ਆ ਫਿਰ।
ਅੱਜ ਬਾਟੂ ਅੰਕਲ ਦਾ ਤਾਂ ਇਕੱਠੇ ਨੇ ਕੇਕ ਕੱਟਿਆ ਹੁਣ ਜਵਾਕਾਂ ਨੇ ਸਾਰਿਆਂ ਨੇ, ਕਹਿੰਦੇ ਇਕੱਠੇ ਮਨਾਓ।
ਬੰਦੀ ਬੰਦੀ ਦੀ ਚੱਲਦੀ ਐ।
ਉਹਨਾਂ ਦਾ ਕਦੋਂ ਸੀ?
ਸਾਡੀ ਤੇ ਜਿਹੇ ਨਾ ਹੀ ਬਣੇ ਵੀਡੀਓ, ਚੱਲ ਕੋਈ ਨਾ ਸਰ ਜੂਗਾ।
ਨਾ ਆਪਾਂ
ਹਨਾ।
ਕਿਉਂ ਬਣਾ ਰਹੀ ਹੈ, ਬਣਾ ਰਹੀ ਹੈ, ਬਣਾ ਰਹੀ ਹੈ।
ਆਏ ਕਿਵੇਂ ਸਰ ਜੂਗਾ?
ਤੂੰ ਹੈ 2 ਘੰਟਿਆਂ ਦਾ ਸੀ ਇਹਨੂੰ ਪਤਾ।
ਛੁੱਟੀ ਕਿੰਨੇ ਵਜੇ ਲੈ ਕੇ ਆਏ ਸੀ?
ਮਲਕੀਤ ਤਾਂ ਐਜ ਟਾਈਮ ਨੂੰ
8 ਵਜੇ।
8 ਵਜੇ।
ਹਾਂ, 8 ਵਜੇ।
ਪੱਲਾ ਚੱਕ ਚੱਕ ਦੇਖ ਰਹੀ ਸੀ, ਦੋ ਤਿੰਨ ਵਾਰ ਦੇਖਿਆ ਸੀ ਇੰਨੇ ਟਾਈਮ 'ਚ ਤਾਂ ਇਹਨੇ।
ਨਾ, 8 ਵਜੇ ਆ ਗਏ ਸੀ ਫਿਰ।
ਮਲਕੀਤ ਤਾਂ ਬੰਦੇ ਕੋਲ ਕਹਿੰਦਾ ਦੇਖ ਲੈ ਮਾੜਾ ਜਿਹਾ।
ਵੀ ਮੁੰਡਾ ਕਿ ਕੁੜੀ ਆ?
ਮੁੰਡਾ ਕਿ ਕੁੜੀ।
ਇਹ ਭਾਈ ਮੁੰਡਾ ਹੋਇਆ ਵੀ ਮਸਾਂ ਚ ਸੀ। ਚਾਰ ਭੈਣਾਂ ਦਾ ਭਾਈ, ਚਾਰ ਭੈਣਾਂ ਬਾਅਦ ਹੋਇਆ ਸੀ ਤਾਂ ਦੀਦੀ ਨੂੰ ਉਹ ਸੀਗਾ ਵੀ ਕਿਤੇ ਕੁੜੀ ਤਾਂ ਨਹੀਂ ਹੋਈ।
ਹੋਰ ਹੈ
ਮੈਂ ਤੇਰੀ ਮੰਮੀ ਦੀ ਕੁੜੀ ਆ ਗਈ ਮੈਂ ਵੀ।
ਇੰਨਾ ਨਾ ਤੂੰ ਪੂਰੀ ਹੱਦ ਤੱਕ ਜਾਊਗਾ।
ਲਿਖੋ ਲੈ।
ਕੋਮਲ ਭੈਣ ਨਹੀਂ ਸੀ, ਚਾਰ ਚਾਰ ਨਹੀਂ ਹੈਗੀਆਂ।
ਹੋਰ ਚਾਰ ਤਾਂ ਹੈਗੀਆਂ ਸੀਗੀਆਂ।
ਭੁੱਲ ਗਿਆ ਤੂੰ ਅੱਜ ਕੋਮਲ ਨੂੰ?
ਕੋਮਲ ਦੂਰ ਬਾਗੀ ਹੋਣਾ।
ਨਾ।
ਹੁਣ ਪੈਸੇ
ਕੋਮਲ ਨੇ ਤਾਂ ਪਤਾ ਨਾ ਕੀ ਕਾਸ਼ੀ ਪਾ ਰੱਖਿਆ ਤਾ ਨਾ।
ਕਾਸ਼ੀ।
ਨਾ, ਇਹ ਤਾਂ ਸਵੇਰੇ ਯਾਦ ਕਰਿਆ, ਕਹਿੰਦਾ ਫੋਟੋ ਖਿੱਚੀ ਹੈ
ਇਹ ਵਿਚਾਲੇ ਬਈ ਕਸ਼ ਕੇ ਤੇਰੇ।
ਹੁਣ ਤੇਰੇ ਕਿੰਨੇ ਭੈਣ ਭਾਈ ਨੇ ਤੈਨੂੰ ਦੱਸੀ ਕਾਸ਼?
ਜਿਹੜੀ ਮੇਰੀ ਕੋਮਲ ਨੂੰ ਪਾ।
ਕਿੰਨੇ ਭੈਣ ਭਾਈ ਨੇ ਤੇਰੇ?
ਇੱਕ ਭਾਈ, ਤਿੰਨ ਭੈਣਾਂ।
ਤਿੰਨ ਭੈਣਾਂ ਕਿਹੜੀਆਂ ਨੇਗੀਆਂ?
ਚਾਰ ਨੇ।
ਕੁਸਮ, ਨੀਸ਼ੂ,
ਹਾਂ। ਪ੍ਰਦੀਪ।
ਸਿੱਧੀ।
ਕੋਮਲ ਛੱਡਤੀ?
ਕੋਮਲ, ਕੋਮਲ ਰਹਿ ਗਈ।
ਪਾਈ ਵੀ ਛੱਡਤੇ ਸਾਰੇ ਤੈਨੇ ਤਾਂ ਉਹੀ ਫੋਕੇ ਪਾਈ ਬਣਾ ਰੱਖੇ ਨੇ।
ਹਾਂ।
ਹੈਂ?
ਅੱਜ ਤੁਸੀਂ ਉਲਝਾ ਲਿਆ ਸੀ, ਨਹੀਂ ਤਾਂ ਫਿਰ ਇਹ ਕਹਿੰਦਾ ਦੋ ਤਿੰਨ ਪਾਈ ਚਾਰ ਪੈਣਾ। ਅੱਜ ਕੋਮਲ ਪੈਣ ਨੂੰ ਭੁੱਲ ਗਿਆ ਤੂੰ, ਕੋਮਲ ਪੈਣ ਨੂੰ ਭੁੱਲ ਗਿਆ।
ਚਾਰ ਭੈਣਾਂ ਨੇ ਨਾ ਤੇਰੇ?
ਗਾਲਾਂ ਕੱਢੂ ਤੈਨੂੰ ਬਹੁਤ ਜ਼ਿਆਦਾ ਜਦੋਂ ਭੁੱਲ ਗਿਆ ਤੂੰ।
ਕੋਈ ਨਾ ਮੈਂ ਕਹਿ ਦੂੰ।
ਹਾਂ, ਚਾਰ ਭੈਣਾਂ।
ਫੇਰ
ਪਾਈ ਪਾਈ।
ਕੋਈ ਨਾ ਮੈਂ ਦੱਸੂਗੀ ਕੋਈ ਨਾ।
ਭਾਈ ਭਾਈ ਦੋ।
ਲੈ।
ਕਿਹੜੇ ਕਿਹੜੇ ਰਹਿ ਗਏ?
ਮੈਂ ਤੇ ਉਹ ਨਹੀਂ।
ਜੋਤੀ। ਹਾਂ।
ਸੁੱਖੂ।
ਸੁਖੂ।
ਜੋਤੀ।
ਨਾ।
ਕਿਆ?
ਉਹ ਤਾਂ ਮੈਨੂੰ ਬਿੱਜੂ ਬਿੱਜੂ ਕਹਿੰਦਾ।
ਚੱਲ ਕੋਈ ਨਾ।
ਹਾਏ, ਇਹ ਤਾਂ ਉਹਦੇ ਗੁੱਸੇ ਆ ਵਿੱਚ ਵਿੱਚ।
ਉਹ ਵੀ ਉਹ ਤੇਰਾ ਵੱਡਾ ਭਾਈ ਆ ਪੁੱਤ।
ਜੋਤੀ ਤਾਂ ਵੱਡਾ ਭਾਈ ਆ ਸਾਰਾ।
ਹੋਰ ਆ ਇੱਕ ਸਾਰਿਆਂ ਤੋਂ ਵੱਡੀ ਤੇਰੀ ਪ੍ਰਦੀਪ ਭੈਣ ਆ।
ਲੈ ਮੈਂ ਲੈ ਨੀ ਮਲਕੀਤ।
ਤੇਰੇ ਵਿਆਹ ਤੇ ਇੰਤਜ਼ਾਮ ਜ਼ਬਰਦਸਤ ਸਾਰੇ ਇਹਨਾਂ ਨਹੀਂ ਕਰ ਰਹੇ ਨੇ।
ਉਦੋਂ ਛੋਟੀ, ਉਦੋਂ ਛੋਟੀ ਕੋਮਲ ਭੈਣ ਆ।
ਹਾਂ, ਜੋਤੀ ਉਹ ਕਰੂਗਾ। ਆ ਜਾ ਨੀ ਮਲਕੀਤ। ਲੈ।
ਜੋਤੀ ਦੇ ਵੀ ਤੁਸੀਂ ਉਹ ਕਰੋਗੇ।
ਉਹ ਤਾਂ ਅਸੀਂ ਤਾਂ ਕਰਨਾ ਕਰਨਾ ਹੀ।
ਉਦੋਂ ਛੋਟੀ ਕੁਸਮ ਭੈਣ ਆ। ਉਦੋਂ ਛੋਟੀ ਨੀਸ਼ੂ ਭੈਣ ਆ।
ਜੋਤੀ ਦੇ ਵੀ ਇਹੀ ਕਰੂਗਾ।
ਇਹ ਤਾਂ ਕੀ ਕਰਨਗੇ, ਲੈ ਇਹਨਾਂ ਨੂੰ ਕੀ ਰੋਕਣਾ।
ਉਦੋਂ ਛੋਟਾ ਆਕਾਸ਼ ਹੋ ਗਏ ਨਾ?
ਨਾ ਲੈ ਹੋਰ।
ਮੈਂ ਤਾਂ ਕੁਸਮ ਦੀ ਕਣੀ ਆਉਂਗਾ।
ਹੈ?
ਮੈਂ ਤਾਂ ਕੁਸਮ ਦੀ ਕਣੀ ਆਉਂਗਾ।
ਕੁਸਮ ਬਣੀ ਜਾਏਗਾ? ਕੈਨੇਡਾ ਜਾਣਾ ਤੈਨੇ?
ਮੈਂ।
ਤੇ ਹੁਣ ਇਹ ਫਿਰ ਪਾਸਪੋਰਟ ਬਣਵਾ ਲਿਆ? ਪਾਸਪੋਰਟ ਤਾਂ ਬਣਾ ਲਓ ਫਿਰ ਤੁਸੀਂ।
ਵੱਡਾ ਹੋ ਕੇ ਬਣਨਾ।
ਛੇਤੀ ਬਣਾ ਲਓ, ਵੈਸੇ ਤਾਂ ਵਗ ਜੂਗਾ ਹੁਣ।
ਇਹਦਾ ਵੀ ਇਹ ਤਾਂ ਲੱਗ ਜੂ।
ਇਹਦਾ ਵੀ ਤਾਂ ਬਹੁਤ ਜਲਦੀ ਲੱਗੂਗਾ।
ਫਿਰ ਕੱਲੇ ਤੋਂ ਜਾਇਆ ਨਹੀਂ ਜਾਣਾ ਹੈਗਾ।
ਕਿਉਂ? ਵਗ ਜੂਗਾ, ਵਗ ਜੂਗਾ।
ਗਰਮੀ ਦੇਖੀ ਕਿੰਨੀ ਆ, ਦੁਬਾਰੇ ਦੁਬਾਰੇ ਗਈ।
ਹੋਰ ਉਹ ਸੂਦਾ ਹੋ ਰਿਹਾ ਗਾ।
ਹੋਰ ਤੁਸੀਂ ਉੱਥੇ ਉਦਣ ਭੋਗ ਤੇ ਵਗ ਗਈਆਂ, ਕਹਿੰਦੀ ਮੈਂ ਦੇਖਿਆ, ਕਹਿੰਦੀ ਮੈਂ ਕਿਹਾ ਸੁਖਵਿੰਦਰ।
ਮੈਂ ਵੀ ਸਭ ਤੋਂ ਕਿਵੇਂ ਵੱਡੀ ਹੋ ਰਿਹਾ।
ਹੂੰ।
ਪਰ ਮੈਨੂੰ ਕਿਹੜਾ ਪਤਾ ਸੀ ਵੀ ਉਹਨਾਂ ਨੇ ਜਾਣਾ।
ਮੈਨੂੰ ਤਾਂ ਆਪ ਨਹੀਂ ਪਤਾ ਸੀ ਵੀ ਤੇਰੀ ਵੀ ਉਹ ਆ ਉੱਥੇ, ਭੁੱਲ ਗਈ ਵੀ ਹੈਪੀ ਦੇ ਉਹ ਨੇ।
ਨਾਨਕੇ ਤਾਂ ਹੈਗੇ ਨੇ ਨਾਲ ਸਹੁਰੇ ਉਹਦੇ, ਫਿਰ ਜਾਣਾ ਸੀ, ਉਹਦਾ ਨਾਨਾ ਸੀਗਾ ਫਿਰ ਬਾਗੀ।
ਹੂੰ।
ਉਹ ਦੀਦੀ ਕਹਿੰਦੀ ਮੈਂ ਉਰੀਓ ਜਾਊਂਗੀ। ਮੈਂ ਕਿਹਾ ਤੇਰੇ ਬਹਾਨੇ ਨਾਲ ਤਾਂ ਮੈਂ ਉਰੋਂ ਵਗ ਜੂੰਗੀ, ਉਹ ਨਹੀਂ ਜਾਇਆ ਜਾਂਦਾ ਸੀਗਾ।
ਲਓ ਜੀ, ਖਾ ਲਓ ਹੁਣ।
ਹੂੰ।
ਐਵੇਂ ਸੀਗਾ।
ਲਓ ਜੀ।
ਆਪਾਂ ਵੀ ਮੈਂ ਨਾ ਉਹ ਤਾਂ।
ਥੋੜਾ ਜਿਹਾ ਥੋੜਾ ਜਿਹਾ ਐ ਨਾ ਕਰੋ ਹੁਣ ਤੁਸੀਂ। ਮੈਂ ਤਾਂ ਆਟਾ ਵੀ ਗੁੰਨ।
ਬੋਲੋ ਪੁੱਤ।
ਖਾਣਾ ਗਾ ਇੰਨਾ ਵਧੀਆ ਖਾਂਦਾ, ਬਸ ਪੁੱਛ ਨਾ।
ਇਹ ਪਹਿਲੇ ਜਨਮ 'ਚ ਫਿਰ ਬਹੁਤ ਵੱਡੇ ਅਮੀਰ ਘਰ ਦਾ ਬੰਦਾ ਸੀ।
ਮੰਮੀ, ਥੋੜਾ ਜਿਹਾ ਫਰਕ ਲੱਗੇ, ਬਬਲ ਲੱਗ ਰਹੀ ਆ।
ਅਮੀਰ ਘਰ ਦਾ ਬੰਦਾ ਸੀ ਇਹ। ਘੈਂਟ ਘੈਂਟ ਕੱਪੜੇ। ਅੱਜ ਤਾਂ ਇਹਨੇ ਸੱਚ ਪੈਰਾਂ 'ਚ ਵੀ ਕਿਵੇਂ ਚੱਪਲਾਂ ਪਾ ਲਈਆਂ, ਰਕਾਬੀ ਰਕੂਬੀ ਮੰਗੀ
ਰੱਖੂੰਗਾ।
ਰਕਾਬੀ ਤਾਂ ਉਹ ਕੱਢੀ ਪਈ ਆ, ਭੁੱਲ ਗਿਆ।
ਨੀ?
ਪਾਰ ਕੀਤੀ।
ਰਕਾਬੀ ਆ ਟੀ-ਸ਼ਰਟ ਪਾ ਲਈ ਨਾਲੇ ਬਲੈਕ ਓਪਨ ਤੇ ਨੇ ਸ਼ਰਟ ਛੱਡ ਲਈ।
ਪਾਰ ਕੀਤੀ ਹੋਰ ਰਕਾਬੀ।
ਹੂੰ।
ਕੀ ਚੀਜ਼ਾਂ ਨੂੰ ਪਸੰਦ ਨੇ।
ਰਕਾਬੀ ਪਸੰਦ ਆ ਮੁੰਡੇ ਨੂੰ, ਸ਼ੂਜ਼ ਪਸੰਦ ਨੇ।
ਬਸ ਮੈंने ਤਾਂ ਸੋਚਿਆ ਸੀਗਾ ਜੇ ਮੈਂ ਰੱਖੂੰਗਾ ਕਿਹੋ ਜਿਹਾ ਲੱਗੂਗਾ।
ਅੱਛਾ, ਸੋਚ ਕੇ ਪਾਇਆ ਵੀ ਜੇ ਮੈਂ ਰੱਖੂੰਗਾ ਤਾਂ ਕਿਵੇਂ ਦਾ ਲੱਗੂਗਾ, ਕਿਵੇਂ ਦਾ ਲੱਗੂਗੇ। ਸੋਹਣੇ ਲੱਗ ਰਹੇ ਹੋ ਤੁਸੀਂ ਤਾਂ ਬਹੁਤ। ਹੂੰ।
ਹੈਲੋ, ਹਾਂ, ਕੀ ਕਰਦਾ ਸੀ ਪੁੱਤ?
ਇਹ ਮੇਰਾ ਆਈਡੀਆ ਸੀ।
ਅੱਛਾ।
ਕਾਹਦਾ ਆਈਡੀਆ?
ਉਹ ਜਨਮ ਦਿਨ ਸੀ ਇਹਦਾ, ਆਕਾਸ਼ ਦਾ।
ਕੇਕ ਅਸੀਂ ਕੱਟ ਲਿਆ ਕਹਦੇ ਦੇਖ।
ਕੇਕ ਕੱਟ ਲਿਆ, ਚੱਲ।
ਹਾਂ, ਹੁਣ ਜਨਮ ਦਿਨ ਸੀ ਆਕਾਸ਼ ਦਾ।
ਚੱਲ ਠੀਕ ਆ, ਚੰਗਾ।
ਕੰਮ ਕਰ ਰਿਹਾ ਉਹ।
ਕੰਮ ਕਰ ਰਿਹਾ ਤਾਂ।
ਚਲ ਕੋਈ ਨਾ, ਫੇਰ ਖਾ ਲੂੰਗਾ। ਸੋਫਾ ਥੋੜਾ ਜਿਹਾ ਅੱਗੇ ਕਰਨ ਵਾਲਾ ਸੀ ਨਾ। ਉੱਥੇ ਬਹਿ ਜਾ ਕੁਰਸੀ ਤੇ, ਚੱਲ ਕੁਰਸੀ ਤੇ।
ਖੜ ਜਾ, ਉਹਨੂੰ ਬੈਠਣ ਦੇ, ਬਹਿ ਜਾ ਬਹਿ ਜਾ ਪੁੱਤ।
ਐਂ ਥੋੜੇ ਪੈਰ ਪੈਰ ਨਾਲ ਹਾਂ ਨੇੜੇ।
ਲਓ ਜੀ ਬਸ।
ਚੱਲ ਨੇੜੇ ਜਿਹੇ ਕਰ। ਨਾ, ਮੈਂ ਨਹੀਂ ਸਮੋਸਾ ਖਾਣਾ, ਮੈਨੂੰ ਤਾਂ ਮਾੜਾ ਜਿਹਾ ਕੇਕ ਹੀ ਮਿਲਿਆ।
ਹੂੰ। ਆਪ ਤਾਂ ਖਾਣਾ ਨਹੀਂ।
ਨਹੀਂ ਨਹੀਂ, ਮੇਰੇ ਤਾਂ ਰਾਤ ਲੱਡੂ ਖਾ ਕੇ ਨਾ ਪੁੱਛ ਕਿੰਨਾ ਬੀਪੀ ਵਧਿਆ।
ਇਹਦੇ ਨਾਲੋਂ ਤਾਂ ਕੁਛ ਸਮੋਸਿਆਂ ਨਾਲੋਂ ਤਾਂ ਹੱਥ ਨੇ ਤਾਂ ਕੁਛ ਹੋਰ ਮੰਗਾ ਲੇ।
ਫਿਰ ਹੋਰ ਕੀ ਸੀਗਾ?
ਉਹ
ਆਹੀ ਠੀਕ ਸੀ, ਰੋਟੀ ਤਾਂ ਤੂੰ ਤਿਆਰ ਕਰੀ ਬੈਠੀ ਸੀ।
ਹੋਰ।
ਰੋਟੀ ਜੀ ਬਸ ਥੋੜਾ ਜਿਹਾ ਐਫਰਟ ਕਰ ਲੈਂਦੇ, ਪੰਜ
ਤੇ
ਹੋਰ
ਚਾਰ ਤਰ੍ਹਾਂ ਦੀ ਸਬਜ਼ੀ ਬਣਾ ਲੈਂਦੇ, ਦੋ ਤਿੰਨ ਤਰ੍ਹਾਂ ਦੀ ਰੋਟੀ।
ਸਮੋਸਿਆਂ ਵਾਲਾ ਜਿਹੜਾ ਵਿੱਚ ਸੀ ਉਹ ਸਾਰੇ ਕੱਢ ਕੇ ਸਬਜ਼ੀ ਬਣਾ ਦਿੰਦੇ।
ਨਾ ਸੱਚੀ, ਇਹਦੇ ਨਾਲ ਤਾਂ ਕੋਈ ਹੋਰ ਚੀਜ਼ ਉਹ ਕਰ ਲੈ।
ਹੋਰ ਆਪਣੇ ਤੰਗ ਕਰਦੇ ਨੇ ਸਮੋਸੇ।
ਮੇਰੇ ਵਾਲੇ ਚ ਤਾਂ ਜਲਦੀ ਦੀ ਦੁਕਾਨ।
ਇਹਦੇ ਨਾਲ ਤਾਂ 2 ਕਿਲੋ ਸੇਬ ਲਿਆਵੇ।
ਸੇਬ ਵਾਲਾ ਕੰਮ ਹੈ ਜੀ।
ਕੱਟ ਕੇ ਸਮਾਂ ਦੀ।
ਨੀਚੇ ਖਾ ਲੈ ਫਿਰ ਤੇ ਵੀ ਕੱਟ ਦੇ ਬਸ।
ਹੂੰ? ਅੱਗੇ ਤੋਂ ਫਿਰ ਐਂ ਕਰ ਲਿਆ ਕਰਾਂਗੇ।
ਹੋਰ।
ਫਿਰ ਸੇਬ ਕੱਟ ਲਿਆ ਕਰਾਂਗੇ।
ਹੋਰ ਆਹ ਦਿਨਾਂ ਚ ਸੇਬ ਤਾਂ ਹੈਗੇ ਨੇ। ਇਹ ਜੇ ਤਾਂ ਖਾ।
ਇੱਕ ਜੂਸੀ ਲਿਆਵੇ, ਇੱਕ ਗੁੱਦ ਵਾਲੇ ਲਿਆਵੇ, ਇੱਕ ਦੋ ਤਿੰਨ ਭਾਂਤ ਦੇ ਆ ਰਹੇ ਸੀ। ਚਾਚੀ ਉਹ ਮਾਮਾ ਮਾਰੀ ਦਾ ਰੋਲ ਆਗਾ।
ਚਾਚਾ ਤੜਕੀ ਦਾ।
ਤੇਰੀ ਭੈਣ ਲਵੇ ਗਏ ਹੁਣ, ਉੱਥੇ ਰਹਿਣਗੇ।
ਚਾਚਾ ਤੜਕੀ ਤਾਂ ਰਾਤ
ਹੂੰ।
ਲਵੇ ਤਾਂ ਹੈਗੇ ਉਹਨਾਂ ਦੇ ਘਰ ਦੇ।
ਉਹ ਕਹਿੰਦੀ ਕਲੇਸ਼ ਕਰੀ ਜਾਂਦਾ।
ਹੁਣ ਲਾ ਕੇ ਤਾਂ ਆਏ ਨੇ ਉਰੇ।
ਜੋਤ।
ਕਹਿੰਦੀ, ਕਹਿੰਦਾ ਮੈਂ ਤਾਂ ਰਾਮਲੀਲਾ ਦਿਖਾ ਕੇ ਲਿਆ।
ਚਲ ਦਿਖਾ ਲੈ ਹੋਈ।
ਮੈਨੂੰ ਕਹਿੰਦੀ ਚੱਲਣਾ, ਮੈਂ ਕਿਹਾ, ਨਾ ਨੀ ਭੈਣੇ, ਮੇਰੇ ਤਾਂ ਘਰੇ ਰਾਮਲੀਲਾ।
ਕਿਉਂ?
ਨਾ ਨਾ।
ਦੇਖਣ
ਲੈ, ਜਵਾਕਾਂ ਦੀ ਹੁੰਦੀ ਆ, ਆਪਦਾ ਕੀ ਆ।
ਤੂੰ ਬੁੜੀ ਹੋ ਗਈ।
ਹੂੰ।
ਚਟਨੀ ਲੈਣੀ ਆ? ਓਏ, ਸੌਸ ਲੈਣੀ? ਤੂੰ ਲੈ ਲੈ ਫਿਰ। ਆ ਲੈ ਲੈ।
ਇੱਥੇ ਪਤਾ ਪਲੇਟ 'ਚ ਬਸ ਤੈਨੂੰ ਵੀ ਪਤਾ ਹੋ।
ਦੀਦੀ ਕਿਵੇਂ ਝਾਕ ਰਹੀ ਆ?
ਇਹਦਾ ਕੈਮਰਾ ਮੇਰੇ ਉੱਤੇ ਆ, ਪਲੇਟ ਤੇ।
ਨਹੀਂ, ਸੁਖਵਿੰਦਰ ਤੇ ਆ।
ਨਾ।
ਇਹ ਨਹੀਂ, ਸੁਖਵਿੰਦਰ ਤੇ ਆ ਠੰਡਾ ਵੀਡੀਓ।
ਹੂੰ।
ਆ ਪੀਓ ਜੀ ਲਿਮਕਾ। ਵੈਸੇ ਪਸੰਦ ਸਮੋਸਾ, ਸਮੋਸੇ ਨੇ, ਕੇਕ ਆ, ਲਿਮਕਾ ਗਾ, ਖਟਿਆਈ ਆ।
ਆ ਖਾਓ ਜੀ ਸਮੋਸਾ।
ਜਿਹਨੇ ਖਾਣਾ ਤਾਂ ਆ ਜਾਓ।
ਸਮੋਸਾ ਤਾਂ ਖਾ ਕੇ ਪਤਾ ਲੱਗੂਗਾ, ਪਰ ਉਹ ਬਣਿਆ ਹੋਇਆ ਲਿਖਿਆ ਹੈ।
ਹੂੰ।
ਨਾ
ਸਵਾਦ ਆ ਜੀ?
ਹੂੰ।
ਸਮੋਸਾ ਵਧੀਆ।
ਖਾਣਾ ਤੁਸੀਂ?
ਨਾ ਠੀਕ ਆ, ਸਵਾਦ ਆ। ਉਹ ਨਹੀਂ ਹੈਗਾ।
ਉਹ ਕਹਿੰਦੇ ਨੇ ਜਿੰਨਾ ਚਿਰ ਆਹ ਸਾਰਿਆਂ ਦੀ ਕਲੀਅਰ ਨਹੀਂ ਹੋ ਰਹੀ, ਜਿਨ੍ਹਾਂ ਨੇ ਪੇਪਰ ਦਿੱਤਾ, ਵੀ ਓਨਾ ਚਿਰ ਅਸੀਂ ਫਾਰਮ ਨਹੀਂ ਭਰਦੇ, ਇਕੱਠੀਆਂ ਦਾ ਭਰਾਂਗੇ, ਇਕੱਠੀਆਂ ਦੇ ਸਰਟੀਫਿਕੇਟ ਦੇਵਾਂਗੇ।
ਹਾਂ।
ਉਹ ਥੋੜੇ ਜਿਹੇ ਚੌਲ ਸੁੱਕੀ ਚ ਪਾ ਕੇ ਲੈ ਜਾ, ਇੰਨੇ ਪਏ ਨੇ ਬਣਾਏ, ਲੈ ਹੋਰ ਪਾ ਲਾ ਥੋੜੇ ਜਿਹੇ ਲਿਫਾਫੇ ਚ ਪਾ ਦੇਣੇ ਚੌਲ ਤੁਹਾਨੂੰ ਪਾ ਦੇ।
ਚੱਲ ਰਹੀ ਹੈ ਵੀ।
ਹੈ ਕਦੇ ਆਉਂਦੇ ਨੇ ਬਸ 2 ਮਿੰਟ ਐ, ਕਦੇ ਕਦੇ ਆਉਂਦੇ ਨੇ 2 ਮਿੰਟ।
ਕਿੱਥੇ ਕਿੱਧਰ ਜਾਉਂਗੇ ਘੁੰਮਣ ਲਈ ਤੁਸੀਂ?
ਆਹ ਸਾਹਮਣੇ ਹੀ ਜਾਵਾਂਗੇ ਬਸ।
ਇੱਧਰ ਬਕਸੀ ਸੁਨਾਮ ਰੋਡ ਨੂੰ?
ਤਾਂ ਹੁਣ ਨਾ ਨਾ, ਸੁਨਾਮ ਰੋਡ ਤੋਂ ਨਹੀਂ ਇੱਧਰ ਆ।
ਹਾਂ।
ਹੁਣ ਮੁੜੇ ਆਉਂਦੇ ਹਾਂ ਅਸੀਂ, ਕਿਹੜਾ ਬਾਹਲਾ ਲੈਣਾ ਜਾਣਗੇ ਗਰਮੀ ਦਾ।
ਆ ਤਰਨਾ ਤੇਰੇ ਨਾਲ ਗੱਲ ਕਰਨਾ ਚਾਹੁੰਦਾ।
ਕੌਣ ਆ? ਚਰਨਜੀਤ ਕੇ।
ਉਹ ਚਰਨਜੀਤ ਦਾ ਮੁੰਡਾ ਗਾ।
ਹਾਂ
ਪਾਣੀ ਤੋਂ
ਹੈ
ਹਾਂ।
ਹਾਂ ਬੇਟਾ, ਸਮੋਸਾ ਖਾਣਾਗਾ? ਸਮੋਸਾ ਖਾ ਲੈ।
ਆਹ ਦੇਖ, ਫੋਨ ਤੇ ਲੱਗੀ ਰਹਿੰਦੀ ਐ, ਨਹੀਂ ਦੇਖਦੀ ਵੀ ਸਾਡੇ ਰਿਸ਼ਤੇਦਾਰ ਆ ਰਹੇ ਨੇਗੇ। ਹਾਂ, ਘੁੰਮਣ ਜਾਣਾਗਾ।
ਤੁਸੀਂ ਭਾਈ, ਤੁਸੀਂ ਤਾਂ ਵੀਡੀਓ ਵੀਡੀਓ ਬਣਾ ਰਹੇ ਹੋ ਤੁਸੀਂ।
ਹਾਂ, ਘੁੰਮਣ ਜਾਣਾਗਾ। ਦੱਸ, ਵੀਡੀਓ ਬਣਾਣੀ ਹੈਗੀ ਉਹਨੇ। ਚੱਲ ਪਾ ਜਲਦੀ, ਲੇਟ ਹੋਈ ਜਾਂਦੇ ਹੈਗੇ ਅਸੀਂ। ਕੀ ਜਵਾਵੇਂਗੀ ਚੌਲ?
ਹਾਂ, ਤੁਸੀਂ ਉਹਦੀ ਵੀਡੀਓ ਚ ਪਾਉਂਗੇ ਵੀ ਚੌਲ ਪਾ ਰਹੀ ਆ।
ਸਾਰਾ ਕੁਝ ਪਾਵਾਂਗੇ ਅਸੀਂ।
ਇਹਦੇ ਚ ਦੇ ਲਿਫਾਫਾ ਚੱਲ ਤੇ ਹਾਂ, ਇਹ ਚ ਪਾ ਲਾ ਚੱਲ।
ਇਹ ਤੇ ਨਾ ਪਾ ਤੇਰਾ ਨਹੀਂ। ਹੋਰ ਅਸੀਂ ਜੀ ਪਾ ਬਸ ਹੁਣ ਅਸੀਂ ਸਮੋਸਿਆਂ ਨਾਲ ਤਾਂ ਰਜਾਤੇ, ਹੁਣ ਅਸੀਂ ਚੌਲ ਰੋਟੀ ਕਿੱਥੋਂ ਖਾਵਾਂਗੇ?
ਆਟਾ ਵੀ ਪਾਤਾ ਗੁੰਨਿਆ ਕਿ ਨਾ ਆ, ਰੋਟੀਆਂ ਪਕਾ ਦੇ ਜਾ ਕੇ।
ਹੋਰ ਕੁਛ?
ਫਿਰ ਹੋਰ ਮੈਂ ਤਾਂ ਇੰਨਾ ਕਰ ਸਕਦੀ ਹਾਂ ਬਈ।
ਨਾ ਬਸ ਇੰਨੀ ਬਹੁਤ ਹੈ। ਹੁਣ ਆਪਾਂ ਪ੍ਰਦੀਪ ਵੀ ਨਹੀਂ, ਤੁਸੀਂ ਹੋਗੇ ਖਾਣ ਵਾਲੇ ਵੀ।
ਹੋਰ ਤਾਂ
ਲਓ ਜੀ, ਆਪਾਂ ਸਬਜ਼ੀ ਪਵਾ ਲਈ, ਚੌਲ ਪਵਾ ਲਏ ਮੇਰੇ ਮੁੰਡੇ ਲਈ, ਅਸੀਂ ਖਾਣੇ ਨਹੀਂ ਹੈਗੇ।
ਚਲੋ ਚਲੋ। ਹਾਏ ਲਸਣ
ਮੇਰੀ ਭੈਣ ਹੈਗੀ ਵੱਡੀ, ਵੈਸੇ ਉਹ ਐ ਇਹ ਬਸ ਐ ਕਹਿੰਦੀ ਆ ਮੇਰੀ ਸਹੇਲੀ ਹੈਗੀ, ਮੈਂ ਤਾਂ ਭੈਣ ਹੀ ਕਹਿੰਦੀ ਹੁੰਦੀ ਆ ਵੀ ਮੇਰੀ ਭੈਣ ਹੈਗੀ, ਭੈਣਾਂ ਤੋਂ ਵੱਧ ਕਰਦੀ ਆ ਇਹ।
ਲੈ ਕਰ ਸਮੋਸੇ।
ਸਮੋਸੇ ਨਹੀਂ ਖਾਣੇ ਹੈਗੇ ਕਿਸੇ ਨੇ?
ਸੁੱਖੂ ਨੇ ਹਾਏ ਖਾ ਲੈ।
ਨਹੀਂ, ਸਮੋਸਾ ਨਹੀਂ ਖਾਣਾ ਹੁਣ। ਇੱਥੇ ਵੰਡ ਦਿਓ ਸਮੋਸੇ ਤਾਂ ਤੁਸੀਂ।
ਸੁੱਖੂ ਤਾਂ ਖਾ ਲੈਂਦਾ।
ਨਹੀਂ, ਹੁਣ ਨਹੀਂ ਖਾਣੇ ਹੈਗੇ ਸੁੱਖੂ ਨੇ ਸਮੋਸੇ, ਸ਼ਾਮ ਨੂੰ ਉਰੇ ਵੰਡ ਦਿਓ ਤੁਸੀਂ। ਹੁਣ ਮੇਰਾ ਇੱਧਰ ਬਿਜੀ ਆ। ਚੱਲ ਠੀਕ ਆ, ਬਾਏ। ਹੁਣ ਅਸੀਂ ਜਾ ਰਹੇ ਹਾਂਗੇ, ਵੀਡੀਓ the and ਇੱਥੇ ਹੀ ਕਰਦੇ ਆ, ਅੱਗੇ ਦਿਖਾਉਣੇ ਆਂਗੇ ਤੁਹਾਨੂੰ ਕੰਟੀਨਿਊ।
ਲੈ।
ਮੈਂ ਜਾਈ ਜੀ ਆਪਣੇ ਪਿੰਡ ਬਖਸ਼ੀਵਾਲ।
ਫੇਰ।
ਉੱਥੇ ਵੈਸੇ ਮੇਰੇ ਸਹੁਰੇ ਨੇ, ਅਸੀਂ ਕਾਫੀ ਟਾਈਮ ਤੋਂ ਬਖਸ਼ੀਵਾਲ ਰਹਿ ਰਹੇ ਹਾਂ, ਬਖਸ਼ੀਵਾਲ ਤੋਂ ਸੁਨਾਮ ਰਹਿ ਰਹੇ ਹਾਂਗੇ।
ਹਾਂ।
ਉੱਥੇ ਸਾਡੇ ਚਾਚੇ ਤਾਏ ਰਹਿੰਦੇ ਨੇਗੇ, ਸਾਨੂੰ ਬਹੁਤ ਮੁਹੱਬਤ ਪਿਆਰ ਕਰਦੇ ਨੇਗੇ। ਤੇ ਇੱਕ ਮੇਰੀ ਫਰੈਂਡ ਦਾ ਤੇ ਵੈਸੇ ਮੇਰੇ ਭੈਣਾਂ ਤੋਂ ਵੀ ਵੱਧ ਆ ਗਈ ਉਹ, ਉਹਨਾਂ ਦੇ ਬੇਟੇ ਦਾ ਬਰਥਡੇ ਸੀ, ਅਸੀਂ ਸੈਲੀਬ੍ਰੇਟ ਕਰ ਆਏ। ਕਿੱਡੀ ਵੀ ਕੋਈ ਵੱਡੀ ਗੱਲ ਹੋਵੇ, ਕਿੱਡੇ ਵੀ ਕੋਈ ਵੱਡੇ ਫੈਸਲੇ ਲੈਣੇ ਹੋਣ, ਸਾਨੇ ਇੱਕ ਦੂਸਰੇ ਤੋਂ ਪੁੱਛ ਕੇ ਗੱਲ ਕਰਦੇ ਆਂਗੇ।
ਹਾਂ। ਹਾਂ ਬਿਲਕੁਲ।
ਕਰੀਬੀ ਹੁੰਦਾਗਾ ਜਿਨ੍ਹਾਂ ਨਾਲ ਹਰ ਇੱਕ ਗੱਲ ਸ਼ੇਅਰ ਕਰੀ ਜਾਂਦੀ ਹੈਗੀ, ਇੱਕ ਦੂਸਰੇ ਨੂੰ ਦੱਸ ਕੇ, ਇੱਕ ਦੂਸਰੇ ਨੂੰ ਦੱਸ ਪੁੱਛ ਕੇ ਆਪਾਂ ਕੰਮ ਸਟਾਰਟ ਵੀ ਕਰ ਲੈਣੇ। ਇੱਕ ਦੂਜੇ ਨਾਲ ਗੱਲ ਸ਼ੇਅਰ ਕਰਦੇ ਵੀ ਆਪਾਂ ਆਹ ਕਿਵੇਂ ਕਰਨਾ, ਆਹ ਕਿਵੇਂ ਕਰਨਾ, ਕੋਈ ਵੀ ਕੰਮ ਕਾਰ ਹੋਵੇ। ਲੋ ਜੀ, ਹੁਣ ਆਪਾਂ ਤੁਹਾਨੂੰ ਮਿਲਦੇ ਆਂਗੇ ਨਵੇਂ ਪਲ, ਨਵੀਂ ਜ਼ਿੰਦਗੀ, ਨਵੀਂ ਕਹਾਣੀ ਦੇ ਨਾਲ ਦਿਖਾਉਂਦੇ ਰਹਾਂਗੇ। ਬਣੇ ਰਹੋ ਸਾਡੇ ਵੀਡੀਓ ਦੇ ਨਾਲ। ਜੇ ਤੁਹਾਨੂੰ ਵੀਡੀਓ ਸਾਡੀ ਵਧੀਆ ਲੱਗੀ ਤਾਂ ਵਧੀਆ ਕਮੈਂਟ ਕਰਕੇ ਜ਼ਰੂਰ ਦੱਸਿਓ। ਕਮੈਂਟ ਦੇ ਵਿੱਚ ਦੱਸਿਆ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ। ਸਬਸਕ੍ਰਾਈਬ ਦਾ ਤੁਹਾਡੀ ਮਰਜ਼ੀ ਹੈ, ਜੇ ਕਰਨਾ ਕਰ ਦਿਓ, ਨਹੀਂ ਕਰਨਾ ਤਾਂ ਅਸੀਂ ਕਹਿੰਦੇ ਨਹੀਂ ਵੀ ਸਬਸਕ੍ਰਾਈਬ ਕਰੋ।
ਬਿਲਕੁਲ। ਹਾਂ।